ਤਾਂ ਲੁਧਿਆਣਾ ਪੱਛਮੀ ਜ਼ਿਮਨੀ ਚੋਣ ਦੇ ਲਈ VOTING ਅੱਜ ਸਵੇਰੇ ਸੱਤ ਵਜੇ ਤੋਂ ਸ਼ੁਰੂ ਹੋ ਚੁੱਕੀ ਹੈ। ਆਰ ਪਾਰ ਦੀ ਲੜਾਈ ਆ ਜਿਹੜੀ ਇਸ ਨੂੰ ਮੰਨਿਆ ਜਾ ਰਿਹਾ ਹੈ। ਦੋ ਹਜ਼ਾਰ ਸਤਾਈ ਦਾ ਸੈਮੀ ਫਾਈਨਲ ਆ ਜਿਹੜਾ ਉਹ ਇਸ ਨੂੰ ਮੰਨਿਆ ਜਾ ਰਿਹਾ ਹੈ। ਤਾਂ ਗੁਰਪ੍ਰੀਤ ਗੋਗੀ ਦੀ ਮੌਤ ਤੋਂ ਬਾਅਦ ਇਹ ਸੀਟ ਆ ਜਿਹੜੀ ਉਹ ਖਾਲੀ ਹੋ ਜਾਂਦੀ ਹੈ। ਤਾਂ ਇੱਥੇ ਆਮ ਆਦਮੀ ਪਾਰਟੀ ਵੱਲੋਂ ਸੰਜੀਵ ਅਰੋੜਾ ਚੋਣ ਮੈਦਾਨ ਵਿੱਚ ਨੇ, ਜਦਕਿ ਕਾਂਗਰਸ ਪਾਰਟੀ ਦੇ ਭਾਰਤ ਭੂਸ਼ਣ ਆਸ਼ੂ ਚੋਣ ਮੈਦਾਨ ਵਿੱਚ ਨੇ। ਬੀਜੇਪੀ ਦੇ ਸੰਜੀਵ ਗੁਪ- ਜੀਵਨ ਗੁਪਤਾ ਨੇ ਜਿਹੜੇ ਉਹ ਚੋਣ ਮੈਦਾਨ 'ਚ ਨੇ ਅਤੇ ਸ਼੍ਰੋਮਣੀ akali dal ਦੇ ਪਰਉਪਕਾਰ ਸਿੰਘ ਘੁੰਮਣ ਨੇ ਜਿਹੜੇ ਉਹ ਚੋਣ ਮੈਦਾਨ ਵਿੱਚ ਨੇ। ਹਾਲਾਂਕਿ ਕੁਝ ਹੋਰ ਉਮੀਦਵਾਰ ਅਤੇ ਇੱਕ ਮਹਿਲਾ ਉਮੀਦਵਾਰ ਨੇ ਜਿਹੜੇ ਉਹ ਵੀ ਚੋਣ ਮੈਦਾਨ ਦੇ ਵਿੱਚ ਨਿਤਰੇ ਹੋਏ ਨੇ, ਲੇਕਿਨ ਮੁੱਖ ਮੁਕਾਬਲਾ ਇਹਨਾਂ ਚਾਰ ਪਾਰਟੀਆਂ ਵਿੱਚ ਮੰਨਿਆ ਜਾ ਰਿਹਾ ਹੈ। ਜ਼ਿਆਦਾ ਮੁਕਾਬਲਾ ਹੈ ਜਿਹੜਾ ਉਹ ਆਮ ਆਦਮੀ ਪਾਰਟੀ ਅਤੇ ਕਾਂਗਰਸ ਵਿਚਾਲੇ ਮੰਨਿਆ ਜਾ ਰਿਹਾ ਹੈ, ਕਿਉਂਕਿ ਆਮ ਆਦਮੀ ਪਾਰਟੀ ਕੋਲ ਇਹ ਮੌਜੂਦਾ ਸੀਟ ਸੀ ਅਤੇ ਇਸ ਤੋਂ ਪਹਿਲਾਂ ਦੋ ਵਾਰ ਕਾਂਗਰਸ ਪਾਰਟੀ ਇੱਥੋਂ ਲਗਾਤਾਰ ਜਿੱਤ ਚੁੱਕੀ ਹੈ। ਕਾਂਗਰਸ ਪਾਰਟੀ ਦੇ ਵੀ ਵੱਡੇ ਲੀਡਰ ਮੈਦਾਨ 'ਚ ਨੇ ਅਤੇ ਆਮ ਆਦਮੀ ਪਾਰਟੀ ਦੇ ਵੀ ਵੱਡੇ ਲੀਡਰ ਮੈਦਾਨ 'ਚ ਨੇ। ਤਾਂ ਆਮ ਆਦਮੀ ਪਾਰਟੀ ਵਾਸਤੇ ਜਿੱਥੇ ਇਹ ਸੀਟ ਬਚਾਉਣੀ ਜ਼ਰੂਰੀ ਹੈ, ਦੂਜੇ ਪਾਸੇ ਕਾਂਗਰਸ ਜਿਹੜੇ ਦਾਅਵੇ ਕਰਦੀ ਹੈ ਕਿ ਸਤਾਈ ਦੇ ਵਿੱਚ ਸਾਡੀ ਸਰਕਾਰ ਆ ਜਿਹੜੀ ਉਹ ਬਹੁਮਤ ਨਾਲ ਬਣੇਗੀ, ਤਾਂ ਉਹ ਦਾਅਵੇ ਨੇ ਜਿਹੜੇ ਉਹਨਾਂ ਨੂੰ ਸਾਬਿਤ ਕਰਨ ਲਈ ਕਾਂਗਰਸ ਵੱਲੋਂ ਇੱਥੇ ਜਿੱਤਣਾ ਜ਼ਰੂਰੀ ਹੈ। ਲੇਕਿਨ ਚੈਲੰਜ ਨੇ ਜਿਹੜੇ ਉਹ ਦੋਵਾਂ ਪਾਰਟੀਆਂ ਦੇ ਸਾਹਮਣੇ ਨੇ, ਬੁੱਢੇ ਨਾਲੇ ਨੂੰ ਲੈ ਕੇ, ਲੁਧਿਆਣੇ ਦੇ ਵਿਕਾਸ ਨੂੰ ਲੈ ਕੇ, ਲੁਧਿਆਣੇ ਦੀ ਇੰਡਸਟਰੀ ਦੇ ਮਸਲੇ ਨੂੰ ਲੈ ਕੇ ਅਤੇ ਲੁਧਿਆਣੇ ਦੇ ਹੋਰ ਅਨੇਕਾਂ ਮਸਲੇ ਨੇ ਜਿਹੜੇ ਉਹਨਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਜਿੱਥੇ ਸਵਾਲ ਨੇ ਜਿਹੜੇ ਉਹ ਚੁੱਕੇ ਜਾ ਰਹੇ ਨੇ, ਉੱਥੇ ਹੀ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਆਪਣੇ ਕੰਮਾਂ ਨੂੰ ਲੈ ਕੇ ਵੋਟਾਂ ਨੇ ਜਿਹੜੀਆਂ ਉਹ ਮੰਗ ਰਹੇ ਨੇ। ਦੂਜੇ ਪਾਸੇ ਅਗਰ ਕਾਂਗਰਸ ਦੀ ਗੱਲ ਕੀਤੀ ਜਾਵੇ ਤਾਂ ਕਾਂਗਰਸ ਦੇ ਵਿੱਚ ਆਪਸੀ ਧੜੇਬੰਦੀ ਨੂੰ ਲੈ ਕੇ ਚਰਚਾਵਾਂ ਨੇ। ਰਾਜਾ ਵੜਿੰਗ ਅਤੇ ਪ੍ਰਤਾਪ ਬਾਜਵਾ ਦੀ ਗੈਰ ਮੌਜੂਦਗੀ।
ਬਲਵਿੰਦਰ, ਜਿਵੇਂ ਤੁਸੀਂ ਧੜੇਬੰਦੀ ਦੀ ਗੱਲ ਕਰ ਰਹੇ ਹੋ ਤਾਂ ਇੱਥੇ ਕਾਂਗਰਸ ਪਾਰਟੀ ਦੇ ਲਈ ਵੀ ਵੱਡੀ ਜਿਹੜੀ ਆ ਪਰਖ ਦੀ ਘੜੀ ਹੈ, ਖਾਸ ਕਰਕੇ ਜੇਕਰ ਸੀਐਮ ਚਿਹਰਾ ਦੀ ਗੱਲ ਕਰੀਏ, ਸੀਐਮ ਚਿਹਰਾ ਕੌਣ ਹੋਏਗਾ ਹਜੇ ਇਸ ਤੇ ਸਸਪੈਂਸ ਬਰਕਰਾਰ ਹੈ ਕਾਂਗਰਸ ਪਾਰਟੀ ਵੱਲੋਂ। ਹਾਲਾਂਕਿ ਹੁਣ ਤੱਕ ਜੇਕਰ ਦੇਖਿਆ ਵੱਡੇ ਵੱਡੇ ਦਾਅਵੇ ਠੋਕੇ ਗਿਆ, ਸੁਖਜਿੰਦਰ ਰੰਧਾਵਾ ਨੇ ਵੱਖ ਦਾਅਵਾ ਠੋਕਿਆ ਠੋਕਿਆ ਸੀ ਬੀਤੇ ਦਿਨ ਹੀ, ਤਾਂ ਉੱਥੇ ਜੇਕਰ ਦੇਖਿਆ ਜਾਵੇ ਕਿ ਇਹ ਸੈਮੀ ਫਾਈਨਲ ਹੈ ਜਿਹੜਾ ਜਿੱਥੇ ਸਾਰੀਆਂ ਪਾਰਟੀਆਂ ਦੇ ਲਈ ਸੈਮੀ ਫਾਈਨਲ ਇੱਕ ਅਹਿਮ ਜਿਹੜਾ ਬਣਿਆ, ਪਰ ਦੂਜੇ ਪਾਸੇ ਕਾਂਗਰਸ ਪਾਰਟੀ ਲਈ ਵੀ ਅਹਿਮ ਆਪਣੇ ਆਪ 'ਚ ਸੈਮੀ ਫਾਈਨਲ ਹੈ, ਕਿਉਂਕਿ ਕਾਂਗਰਸ ਪਾਰਟੀ ਜਿਵੇਂ ਧੜਾ ਤਾਂ ਬਣੇ ਹੋਏ ਨੇ, ਜਿੱਥੇ ਦੇਖਿਆ ਗਿਆ ਹੈ ਕਿ ਹੁਣ ਤੱਕ ਪ੍ਰਤਾਪ ਸਿੰਘ ਬਾਜਵਾ ਇੱਥੇ ਕਿਤੇ ਵੀ ਚੋਣ ਪ੍ਰਚਾਰ ਕਰਦੇ ਨਜ਼ਰ ਨਹੀਂ ਆਏ। ਹਾਲਾਂਕਿ ਜੇਕਰ ਦੇਖਿਆ ਜਾਵੇ ਕਿ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਜ਼ਰੂਰ ਇੱਥੇ ਵਿਚਰਦੇ ਨਜ਼ਰ ਆਏ ਨੇ, ਉਹ ਵੀ ਉਦੋਂ ਜਦੋਂ ਕਾਂਗਰਸ ਪਾਰਟੀ ਦੇ ਇੰਚਾਰਜ ਵੱਲੋਂ ਉਹਨਾਂ ਨੂੰ ਨਾਮਜ਼ਦਗੀ ਪੱਤਰ ਦਾਖਲ ਕਰਨ ਦੇ ਲਈ ਬੁਲਾਇਆ ਜਾਂਦਾ, ਤਾਂ ਉਸ ਤੋਂ ਬਾਅਦ ਕੁਝ ਲੱਗਦਾ ਹੈ ਕਿ ਕਾਂਗਰਸ ਪਾਰਟੀ ਦੇ ਹਾਲਾਤ ਅੰਦਰੋਂ ਜਿਹੜੇ ਆ ਕੁਝ ਸਹੀ ਹੋ ਰਹੇ ਨੇ। ਸਭ ਤੋਂ ਅਹਿਮ ਗੱਲ ਇਹ ਵੀ ਹੈ ਕਿ ਰਾਜਾ ਵੜਿੰਗ ਉੱਥੋਂ ਲੋਕ ਸਭਾ ਮੈਂਬਰ ਨੇ ਲੁਧਿਆਣਾ ਤੋਂ ਤੇ ਲੁਧਿਆਣਾ ਪੱਛਮੀ 'ਚ ਹੀ ਚੋਣ ਹੋ ਰਹੀ ਹੈ, ਤੇ ਇੱਥੇ ਇੱਕ ਅਹਿਮ ਇਹ ਵੀ ਗੱਲ ਸਮਝੀ ਸਾਹਮਣੇ ਆਈ ਹੈ ਕਿ ਬੀਤੇ ਦਿਨ ਹੀ ਜੋ ਸਿਮਰਜੀਤ ਬੈਂਸ ਨੇ, ਜਿਹੜੇ ਬੈਂਸ ਬ੍ਰਦਰ ਨੇ, ਉਹ ਜਿਹੜੇ ਆ ਪਾਰਟੀ 'ਚ, ਕਾਂਗਰਸ ਪਾਰਟੀ 'ਚ ਸ਼ਾਮਲ ਹੋਏ ਆ, ਪਰ ਉਹ ਵੀ ਕਿਤੇ ਵੀ ਜਿਹੜੇ ਆ ਜਿਹੜੇ ਚੋਣ ਪ੍ਰਚਾਰ ਖੁੱਲ ਕੇ ਕਰਦੇ ਨਜ਼ਰ ਨਹੀਂ ਆਏ। ਤਾਂ ਇਹ ਇੱਕ ਅਹਿਮ ਕੜੀ ਆ ਕਾਂਗਰਸ ਪਾਰਟੀ ਲਈ। ਕਾਂਗਰਸ ਪਾਰਟੀ ਲਈ ਵੱਡਾ ਇਹ ਇੱਕ ਹੁਣ ਦੇਖਣਾ ਹੋਏਗਾ ਕਿ ਕਿਸ ਤਰੀਕੇ ਨਾਲ ਇੱਥੋਂ ਕਾਂਗਰਸ ਪਾਰਟੀ ਲਈ ਕੀ ਇੱਥੇ ਜਿਹੜਾ ਇੱਕ ਧੜਾ ਚੋਣ ਪ੍ਰਚਾਰ ਕਰਦਾ ਰਿਹਾ, ਕਿ ਉਹ ਭਾਰੀ ਰਹੇਗਾ ਆਉਣ ਵਾਲੇ ਦਿਨਾਂ 'ਚ, ਜਾਂ ਫਿਰ ਪ੍ਰਤਾਪ ਸਿੰਘ ਬਾਜਵਾ ਤੇ ਰਾਜਾ ਵੜਿੰਗ ਦਾ ਜਿਹੜਾ ਧੜਾ ਉਹ ਜਿਹੜਾ ਜਿਹੜਾ ਭਾਰੂ ਰਹੇਗਾ। ਤਾਂ ਅਹਿਮ ਨਜ਼ਰਾਂ ਨੇ, ਜਿੱਥੇ ਇੱਕ ਪਾਸੇ ਭਾਰਤ ਭੂਸ਼ਣ ਆਸ਼ੂ ਸਾਬਕਾ ਕੈਬਨਿਟ ਮੰਤਰੀ ਲਈ ਇਹ ਚੋਣ ਜਿੱਤਣੀ ਬਹੁਤ ਅਹਿਮ ਹੈ, ਕਿਉਂਕਿ ਬੀਤੇ ਦਿਨ ਹੀ ਉਹ ਲੰਬਾ ਸਮਾਂ ਜਿਹੜਾ ਜੇਲ੍ਹ ਚਲਾ ਕੇ ਆਇਆ, ਤਾਂ ਉਸ ਤੋਂ ਬਾਅਦ ਹਾਲਾਂਕਿ ਫੇਰ ਉਹਨਾਂ ਤੇ ਇੱਕ ਐਫ ਆਈ ਆਰ ਦਰਜ ਹੋਈ ਹੈ ਜ਼ਮੀਨ ਜਿਹੜੀ ਆ ਘੁਟਾਲੇ ਨੂੰ ਲੈ ਕੇ। ਤਾਂ ਇਹ ਇੱਕ ਅਹਿਮ ਕੜੀਆਂ ਬਣੀਆਂ ਜਾ ਰਹੀਆਂ ਨੇ, ਵੱਖ-ਵੱਖ ਜਿਹੜੇ ਦੌਰ ਹੋਇਆ, ਤਾਂ ਅਜਿਹੇ ਵਿੱਚ ਹੁਣ ਜਿਹੜਾ ਕਾਂਗਰਸ ਪਾਰਟੀ ਲਈ ਵੱਡਾ ਇਹ ਸੈਮੀ ਫਾਈਨਲ ਹੈ।
ਤਾਂ ਸਤਨਾਮ ਇੱਥੇ
ਇਹ ਸੈਮੀ ਫਾਈਨਲ ਇਹ ਨਹੀਂ ਹੈਗਾ ਬਲਵਿੰਦਰ ਕਿ ਦੂਜੀਆਂ ਪਾਰਟੀਆਂ ਨਾਲ, ਇਹ ਆਪਣੀ ਆਪ ਨਾਲ ਹੀ ਹੈ।
ਜੀ ਇੱਥੇ ਹੀ ਮੈਂ ਇੱਕ ਗੱਲ ਹੋਰ ਜੋੜਨੀ ਚਾਹਾਂਗਾ। ਜਿਵੇਂ ਆਪਾਂ ਦੇਖਦੇ ਹਾਂ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਦੋ ਹਜ਼ਾਰ ਇੱਕੀ ਚੋਂ ਲਾਇਆ ਗਿਆ ਸੀ, ਉਸ ਤੋਂ ਪਹਿਲਾਂ ਕੈਪਟਨ ਦਾ ਧੜਾ ਹੈ ਜਿਹੜਾ ਉਹ ਕਾਂਗਰਸ ਦੇ ਵਿੱਚ ਜ਼ਿਆਦਾ ਕੰਮ ਕਰਦਾ ਸੀ, ਜ਼ਿਆਦਾ ਅੱਗੇ ਆਉਂਦਾ ਸੀ।
ਹੂੰ
ਉਸ ਤੋਂ ਬਾਅਦ ਰਾਜਾ ਵੜਿੰਗ ਨੂੰ ਪ੍ਰਧਾਨ ਬਣਾਇਆ ਜਾਂਦਾ ਹੈ। ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ ਨੇ ਜਿਹੜੇ ਇਹ ਅੱਗੇ ਆਉਂਦੇ ਨੇ ਤੇ ਇਹਨਾਂ ਵੱਲੋਂ ਕਮਾਨ ਆ ਜਿਹੜੀ ਉਹ ਸੰਭਾਲੀ ਜਾਂਦੀ ਹੈ। ਹਾਲਾਂਕਿ ਧੜੇਬੰਦੀ ਆ ਜਿਹੜੀ ਉਹ ਕਦੇ ਵੀ ਕਾਂਗਰਸ ਦੇ ਵਿੱਚ ਖਤਮ ਹੁੰਦੀ ਨਹੀਂ ਜਾਪਦੀ। ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਭੰਬਲ ਭੂਸਾ ਜਿਹੜਾ ਉਹ ਪਾਰਟੀ ਦੇ ਵਿੱਚ ਬਣਿਆ ਹੋਇਆ ਹੈ। ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਮੌਜੂਦਾ ਸਥਿਤੀ ਦੀ, ਤਾਂ ਲੁਧਿਆਣਾ ਦੇ ਪੱਛਮੀ ਦੇ ਵਿੱਚ ਪ੍ਰਚਾਰ ਕਰਨ ਕੌਣ ਗਿਆ?
ਹੂੰ
ਰਾਣਾ ਗੁਰਜੀਤ ਨੇ ਜਿਹੜੇ ਉਹ ਸਭ ਤੋਂ ਅੱਗੇ ਨਜ਼ਰ ਆਏ। ਇਸ ਤੋਂ ਇਲਾਵਾ ਚਰਨਜੀਤ ਸਿੰਘ ਚੰਨੀ ਨੇ ਜਿਹੜੇ ਉਹ ਨਜ਼ਰ ਆਏ। ਹਾਲਾਂਕਿ ਚੰਨੀ ਉੱਥੇ ਨਜ਼ਰ ਆਉਂਦੇ ਨੇ। ਦੂਜੇ ਪਾਸੇ ਚੰਨੀ ਦਾ ਇਲੈਕਸ਼ਨ ਦੇ ਵਿੱਚ ਲੋਕ ਸਭਾ 'ਚ ਵਿਰੋਧ ਕਰਨ ਵਾਲੇ ਵਿਕਰਮਜੀਤ ਚੌਧਰੀ ਜਿਹੜੇ ਉਸ ਵੇਲੇ ਪਾਰਟੀ ਤੋਂ ਇੱਕ ਪਾਸੇ ਹੋ ਗਏ ਸੀ, ਤਾਂ ਉਹਨਾਂ ਨੂੰ ਰਾਜਾ ਵੜਿੰਗ ਦੇ ਵੱਲੋਂ ਸ਼ਾਮਿਲ ਆ ਜਿਹੜਾ ਉਹ ਕੀਤਾ ਜਾਂਦਾ ਹੈ। ਗੱਡੀ ਵਿੱਚ ਬੈਠ ਕੇ ਤਸਵੀਰਾਂ ਸਾਂਝੀਆਂ ਕੀਤੀਆਂ ਜਾਂਦੀਆਂ ਨੇ, ਉਹ ਗੱਲ ਵੀ ਚਰਚਾ ਦਾ ਵਿਸ਼ਾ ਬਣਦੀ ਹੈ।
ਹੂੰ
ਤੇ ਕਾਂਗਰਸ ਦੇ ਵੱਲੋਂ ਜਲੰਧਰ ਪੱਛਮੀ ਇਲਾਕੇ 'ਚ ਕੁਝ ਲੋਕ ਨੇ ਜਿਹੜੇ ਉਹ ਸ਼ਾਮਿਲ ਕੀਤੇ ਜਾਂਦੇ ਨੇ, ਉਹਨਾਂ ਨੂੰ ਲੈ ਕੇ ਚਰਚਾਵਾਂ ਬਣਦੀਆਂ ਨੇ। ਫਿਰ ਗੱਲ ਆਉਂਦੀ ਹੈ ਹੋਰ ਲੀਡਰਾਂ ਦੀ, ਤਾਂ ਇੱਥੇ ਪ੍ਰਗਟ ਸਿੰਘ ਨੇ ਜਿਹੜੇ ਉਹ ਕਾਫੀ ਜ਼ਿਆਦਾ ਐਕਟਿਵ ਨੇ ਜਿਹੜੇ ਉਹ ਨਜ਼ਰ ਆਏ ਨੇ। ਇਸ ਤੋਂ ਇਲਾਵਾ ਮੁਹੰਮਦ ਸਦੀਕ ਵਰਗੇ ਜਿਹੜੇ ਪੁਰਾਣੇ ਲੀਡਰ ਨੇ ਉਹ ਵੀ ਇੱਥੇ ਐਕਟਿਵ ਨੇ ਜਿਹੜੇ ਉਹ ਨਜ਼ਰ ਆਏ ਨੇ। ਲੇਕਿਨ ਰਾਣਾ ਗੁਰਜੀਤ ਨੇ ਜਿਹੜੇ ਉਹ ਚਰਚਾ ਦਾ ਵਿਸ਼ਾ ਬਣੇ ਨੇ।
ਇੱਥੇ ਇਹ ਗੱਲ ਦੇਖਣ ਵਾਲੀ ਹੈ ਬਲਵਿੰਦਰ, ਜਿੱਥੇ ਆਪਾਂ ਦੇਖਿਆ ਕਿ ਨਵਜੋਤ ਸਿੰਘ ਸਿੱਧੂ ਪਹਿਲਾਂ ਖੁੱਲ ਕੇ ਚੱਲਦੇ ਸੀ, ਉਹਨਾਂ ਨਾਲ ਕਾਫੀ ਧੜਾ ਚੱਲਦਾ ਸੀ, ਉਹ ਧੜਾ ਕਿਤੇ ਨਾ ਕਿਤੇ ਬੈਕਫੁੱਟ ਤੇ ਗਿਆ ਤੇ ਹੁਣ ਨਵਾਂ ਧੜਾ ਬਣਿਆ ਚੰਨੀ ਦੇ ਅਗਵਾਈ ਵਿੱਚ, ਕਹਿ ਸਕਦੇ ਆ ਸੁਖਜਿੰਦਰ ਸਿੰਘ ਦਾ, ਮਾਫ ਕਰਨਾ, ਆ ਜਿਹੜੇ ਦੇਖਿਆ ਗਿਆ ਕਿ ਰਾਣਾ ਗੁਰਜੀਤ ਇੱਥੇ ਇੰਚਾਰਜ ਲਗਾਏ।
ਜੀ।
ਰਾਣਾ ਗੁਰਜੀਤ ਨੇ ਉਸ ਸਮੇਂ ਆਪਣੇ ਬੇਟੇ ਨੂੰ ਆਜ਼ਾਦ ਜਿਤਾਇਆ ਜਦੋਂ ਆਮ ਆਦਮੀ ਪਾਰਟੀ ਦੀ ਫੁੱਲ ਹਵਾ ਸੀ। ਤਾਂ ਹੁਣ ਇੱਥੇ ਵੀ ਕਿਤੇ ਨਾ ਕਿਤੇ ਲੱਗਦਾ ਹੈ ਕਿ ਰਾਣਾ ਗੁਰਜੀਤ ਕੋਈ ਵੱਡਾ ਦਾਅ ਪੇਚ ਖੇਡ ਸਕਦੇ ਆ, ਤੇ ਰਾਣਾ ਗੁਰਜੀਤ ਦੇ ਨਾਲ ਜਿਹੜੇ ਇਹ ਕੜੀ ਚੱਲੀ ਆ, ਇਹ ਇੱਕ ਵੱਖਰਾ ਧੜਾ ਹੁਣ ਕਿਤੇ ਨਾ ਕਿਤੇ ਬਣੇਗਾ। ਤੇ ਜੇਕਰ ਇਹ ਆ ਇਸ ਤਰੀਕੇ ਨਾਲ ਕੰਮ ਕਰਦੇ ਆ ਤਾਂ ਜਿੱਤ ਵੀ ਜੇ ਦਰਜ ਕਰਦੇ ਆ ਤਾਂ ਲੋਕਾਂ ਨੂੰ ਕਿਤੇ ਨਾ ਕਿਤੇ ਇਹ ਵੀ ਲੱਗਦਾ ਹੈ ਕਿ ਸਾਡੇ ਆਵਾਜ਼ ਵੀ ਬੁਲੰਦ ਹੋਏਗੀ, ਕਿਉਂਕਿ ਹੁਣ ਤੱਕ ਦੇਖਿਆ ਕਿ ਚਰਨਜੀਤ ਸਿੰਘ ਚੰਨੀ ਵੱਖ-ਵੱਖ ਮੁੱਦਿਆਂ ਤੇ ਬੋਲਦੇ ਰਹੇ ਆ, ਰਾਣਾ ਗੁਰਜੀਤ ਆਪਣੇ ਵੱਖਰੇ ਪੱਧਰ ਤੇ ਜਿਹੜੇ ਆ ਕਿਸਾਨਾਂ ਲਈ ਵੱਡਾ ਐਲਾਨ ਕਰ ਚੁੱਕੇ ਆ ਕਿ ਮੈਂ ਮੱਕੀ ਦੀ ਫਸਲ ਤੇ ਖੁਦ ਆਪਣੀ ਜੇਬ ਚੋਂ ਐਮਐਸਪੀ ਦਵਾਂਗਾ।
ਹਾਲਾਂਕਿ ਉਹਨਾਂ ਦੇ ਇਸ ਐਲਾਨ ਦਾ ਸੁਖਪਾਲ ਸਿੰਘ ਖਹਿਰਾ ਤੇ ਹੋਰ ਕਾਂਗਰਸ ਦੇ ਕਈ ਲੀਡਰਾਂ ਨੇ ਖੁਦ ਵਿਰੋਧ ਕੀਤਾ ਸੀ ਅਤੇ ਅੰਬਾਨੀ ਅਡਾਨੀ ਦੇ ਮਾਡਲ ਤੇ ਰਾਣਾ ਗੁਰਜੀਤ ਸਿੰਘ ਨੂੰ ਚੱਲਦੇ ਦੱਸਿਆ ਸੀ।
ਹੂੰ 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 ਹੂੰ
ਸੁਖਪਾਲ ਸਿੰਘ ਖਹਿਰਾ ਨਾਲ ਰਾਣਾ ਗੁਰਜੀਤ ਸਿੰਘ ਦਾ ਆਪਾਂ ਸਾਰੇ ਜਾਣਦੇ ਹਾਂ ਕਿ ਕਿਸ ਪ੍ਰਕਾਰ ਦਾ ਟਕਰਾਅ ਹੈ ਜਿਹੜਾ ਉਹ ਚੱਲਦਾ ਆਉਂਦਾ ਹੈ। ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਧੜੇਬੰਦੀ ਆ ਜਿਹੜੀ ਉਹ ਜ਼ਰੂਰ ਕਿਤੇ ਨਾ ਕਿਤੇ ਕਾਂਗਰਸ ਦੇ ਉੱਤੇ ਭਾਰੂ ਪੈ ਸਕਦੀ ਹੈ। ਹਾਲਾਂਕਿ ਕੋਈ ਲੀਡਰ ਜਿੱਤ ਜਾਵੇ ਉਹ ਗੱਲ ਅਲੱਗ ਹੈ, ਲੇਕਿਨ ਓਵਰਆਲ ਜਦੋਂ ਪਾਰਟੀ ਨੇ ਪਰਫਾਰਮ ਕਰਨਾ ਹੁੰਦਾ ਹੈ, ਇੱਕ ਪਾਸੇ ਤਾਂ ਕੋਈ ਏਕੇ ਦੇ ਵਿੱਚ ਲੜ ਰਿਹਾ ਹੈ ਅਤੇ ਇੱਕ ਪਾਸੇ ਕੋਈ ਖਿੰਡ ਪੁੰਡ ਕੇ ਲੜ ਰਿਹਾ ਹੈ, ਚਾਰ ਕੁ ਲੀਡਰ ਕਿਤੇ ਬੈਠੇ ਨੇ, ਚਾਰ ਕੁ ਲੀਡਰ ਕਿਤੇ ਬੈਠੇ ਨੇ, ਤਾਂ ਲੋਕ ਵੀ ਸੋਚਦੇ ਨੇ ਯਾਰ ਵੀ ਇਹ ਤਾਂ ਆਪਸ 'ਚ ਹੀ ਨਹੀਂ ਸੈੱਟ ਆਉਂਦੇ, ਕੱਲ੍ਹ ਨੂੰ ਇਹਨਾਂ ਦੀ ਸਰਕਾਰ ਬਣ ਗਈ ਵੀ ਫੇਰ ਇਹਨਾਂ ਦਾ ਕੀ ਹਾਲ ਹੋਊਗਾ।
ਹੂੰ ਬਿਲਕੁਲ।
ਹਾਲਾਂਕਿ ਜਿਵੇਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਜਿਵੇਂ ਨਵਜੋਤ ਸਿੰਘ ਸਿੱਧੂ ਨੇ ਜਿਹੜੇ ਉਹ ਥੋੜ੍ਹੇ ਅਲੱਗ ਚੱਲਦੇ ਨਜ਼ਰ ਆਉਂਦੇ ਸੀ, ਤਾਂ ਉਹਨਾਂ ਵੱਲੋਂ ਆਪਣਾ ਅਹੁਦਾ ਜਿਹੜਾ ਉਹ ਸੰਭਾਲਿਆ ਨਹੀਂ ਜਾਂਦਾ, ਜ਼ਿੰਮੇਵਾਰੀ ਆ ਜਿਹੜੀ ਉਹ ਸੰਭਾਲੀ ਨਹੀਂ ਜਾਂਦੀ।
ਕੈਬਨਿਟ ਕੈਬਨਿਟ ਮੰਤਰੀ ਦਾ ਰੈਂਕ ਦਿੱਤਾ ਜਾਂਦਾ, ਉਹ ਕੁਝ ਦਿਨ ਰੱਖ ਕੇ ਉਹਨੂੰ ਰਿਜ਼ਾਈਨ ਕਰ ਦਿੰਦੇ ਆ।
ਜੋ ਜੀ ਜੀ
ਤਾਂ ਉੱਥੇ ਹੀ ਅਗਰ ਹੁਣ ਇਲੈਕਸ਼ਨ ਦੀ ਗੱਲ ਕਰੀਏ ਕਿ ਇਲੈਕਸ਼ਨ ਲੁਧਿਆਣਾ ਪੱਛਮੀ ਇਲੈਕਸ਼ਨ ਚੱਲ ਰਿਹਾ, ਜਿਸ ਵਿੱਚ ਕਿ ਇੱਕ ਸੌ ਚੁਰਾਨਵੇਂ ਇਲੈਕਸ਼ਨ ਬੂਥ ਜਿਹੜੇ ਆ ਬਣਾਏ ਗਏ ਆ VOTING ਦੇ ਲਈ, ਤੇ ਦੂਜੇ ਪਾਸੇ ਇਸ ਵਿੱਚ ਚੌਦਾਂ ਉਮੀਦਵਾਰ ਜਿਹੜੇ ਆ ਚੋਣ ਮੈਦਾਨ 'ਚ ਨੇ ਵੱਖ-ਵੱਖ ਤਰ੍ਹਾਂ ਦੇ। ਸਭ ਤੋਂ ਅਹਿਮ ਹੈ ਕਿ ਚਾਰ ਅਹਿਮ ਜਿਹੜੇ ਆ ਪਾਰਟੀਆਂ ਨੇ ਉਹ ਧਾਕੜ ਜਿਹੜੇ ਆਪਾਂ ਉਮੀਦਵਾਰ ਕਹਿ ਸਕਦੇ ਆ ਕਿ ਆਪਣੇ ਆਪ 'ਚ ਪੇਸ਼ ਕਰ ਰਹੇ ਨੇ। ਤਾਂ ਦੱਸ ਦਈਏ ਕਿ ਕਾਂਗਰਸ ਪਾਰਟੀ ਨੇ ਭਾਰਤ ਭੂਸ਼ਣ ਆਸ਼ੂ ਤੇ ਜਿਹੜੇ ਆ ਮੁੜ ਤੋਂ ਜਿਹੜੇ ਆ ਭਰੋਸਾ ਜਤਾਇਆ ਤਾਂ ਉਹਨਾਂ ਨੂੰ ਟਿਕਟ ਦਿੱਤੀ, ਤੇ ਉੱਥੇ ਜੇਕਰ ਦੇਖਿਆ ਜਾਵੇ ਕਿ akali dal ਨੇ ਪਰਉਪਕਾਰ ਨੂੰ ਜਿਹੜੇ ਐਡਵੋਕੇਟ ਪਰਉਪਕਾਰ ਨੂੰ ਚੋਣ ਮੈਦਾਨ 'ਚ ਉਤਾਰਿਆ, ਤੇ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਚੋਣ ਮੈਦਾਨ 'ਚ ਨੇ, ਇੱਕ ਵੱਡੇ ਕਾਰੋਬਾਰੀ ਨੇ, ਵੱਡਾ ਕਾਰੋਬਾਰ 'ਚ ਉਹਨਾਂ ਦਾ ਨਾਂ ਹੈ, ਤੇ ਇਸੇ ਤਰੀਕੇ ਨਾਲ ਰਾਜ ਸਭਾ 'ਚ ਵੀ ਉਹਨਾਂ ਨੇ ਵੱਡਾ ਅਹਿਮ ਜਿਹੜਾ ਹੁਣ ਤੱਕ ਰੋਲ ਅਦਾ ਕੀਤਾ ਹੈ। ਤੇ ਜੇ ਗੱਲ ਕਰੀਏ ਕਿ ਬੀਜੇਪੀ, ਤਾਂ ਬੀਜੇਪੀ ਨੇ ਸੰਜੀਵ ਅਰੋੜਾ ਨੂੰ ਜਿਹੜਾ ਕਿ ਚੋਣ ਮੈਦਾਨ 'ਚ ਜੀਵਨ ਜੀਵਨ ਗੁਪਤਾ ਨੂੰ, ਮਾਫ ਕਰਨਾ, ਜੀਵਨ ਗੁਪਤਾ ਨੂੰ ਜਿਹੜਾ ਚੋਣ ਮੈਦਾਨ 'ਚ ਉਤਾਰਿਆ ਹੋਇਆ ਜੀ।
ਜੀਵਨ ਗੁਪਤਾ। ਤਾਂ ਮੈਂ ਇੱਥੇ ਇੱਕ ਗੱਲ ਹੋਰ ਐਡ ਕਰਨਾ ਇੱਥੇ ਮੈਂ ਇੱਕ ਗੱਲ ਹੋਰ ਐਡ ਕਰਨਾ ਚਾਹਾਂਗਾ ਕਿ ਬੀਜੇਪੀ ਨੂੰ ਭਾਵੇਂ ਕੋਈ ਮੈਦਾਨ 'ਚ ਨਹੀਂ ਮੰਨ ਰਿਹਾ, ਮੇਨ ਮੁਕਾਬਲਾ ਕੋਈ ਕਹਿ ਦਿੰਦਾ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਵਿੱਚ ਆ, ਲੇਕਿਨ ਬੀਜੇਪੀ ਇੱਥੇ ਬਹੁਤ ਜ਼ਿਆਦਾ ਮਜ਼ਬੂਤ ਹੈ, ਕਿਉਂਕਿ ਜਦੋਂ ਦੋ ਹਜ਼ਾਰ ਚੌਵੀ ਚ ਲੋਕ ਸਭਾ ਚੋਣਾਂ ਹੋਈਆਂ ਸਨ ਤਾਂ ਰਵਨੀਤ ਸਿੰਘ ਬਿੱਟੂ ਕਾਂਗਰਸ ਛੱਡ ਕੇ ਭਾਜਪਾ ਦੇ ਵਿੱਚ ਆ ਗਏ ਸੀ, ਤਾਂ ਲੁਧਿਆਣੇ ਦੇ ਸ਼ਹਿਰੀ ਇਲਾਕਿਆਂ ਦੇ ਵਿੱਚ ਰਵਨੀਤ ਸਿੰਘ ਬਿੱਟੂ ਦੀ ਜਿੱਤ ਹੋਈ ਸੀ, ਤਾਂ ਉਹ ਚੀਜ਼ ਵੀ ਇੱਥੇ ਕਾਫੀ ਜ਼ਿਆਦਾ ਇਫੈਕਟ ਪਾਵੇਗੀ।
ਹੂੰ
ਅਗਰ ਨੁਕਸਾਨ ਬਿੱਟੂ ਵਾਲਾ ਫੈਕਟਰ ਇੱਥੇ ਕਰਦਾ ਹੈ, ਤਾਂ ਇਹ ਵੀ ਦੇਖਣਾ ਹੋਵੇਗਾ ਕਿ ਆਮ ਆਦਮੀ ਪਾਰਟੀ ਦਾ ਜ਼ਿਆਦਾ ਨੁਕਸਾਨ ਹੁੰਦਾ ਹੈ ਜਾਂ ਫਿਰ ਕਾਂਗਰਸ ਦਾ ਹੁੰਦਾ ਹੈ।
ਹੂੰ
ਹਾਲਾਂਕਿ ਇਲੈਕਸ਼ਨ ਆ, ਕੁਝ ਵੀ ਨਹੀਂ ਕਿਹਾ ਜਾ ਸਕਦਾ ਕਿ ਲੋਕ ਕਿਸ ਦੇ ਹੱਕ ਵਿੱਚ ਸਮਰਥਨ ਦੇਣ, ਲੇਕਿਨ ਬੀਜੇਪੀ ਆ ਜਿਹੜੀ ਉਹ ਵੀ ਇੱਥੇ ਕਾਫੀ ਜ਼ਿਆਦਾ ਮਜ਼ਬੂਤ ਮੰਨੀ ਜਾ ਰਹੀ ਹੈ, ਕਿਉਂਕਿ ਸ਼ਹਿਰੀ ਹਲਕਾ ਹੈ ਸਾਰਾ, ਸ਼ਹਿਰੀ ਵੋਟਾਂ ਨੇ, ਤਾਂ ਸ਼ਹਿਰਾਂ ਦੇ ਵਿੱਚ ਜ਼ਿਆਦਾ ਪ੍ਰਭਾਵ ਆ ਜਿਹੜਾ ਉਹ ਭਾਜਪਾ ਦਾ ਕਈ ਵਾਰ ਦੇਖਣ ਨੂੰ ਮਿਲਿਆ ਹੈ। ਤਾਂ ਦੂਜੇ ਪਾਸੇ ਅਗਰ ਆਪਾਂ akali dal ਦੀ ਗੱਲ ਕਰੀਏ, akali dal ਇਸ ਵਕਤ ਵੱਡੇ ਗਿਰਾਵਟ ਵੱਲ ਜਾ ਰਿਹਾ ਹੈ, ਭਾਵੇਂ ਕਿ ਇਲੈਕਸ਼ਨ ਦੇ ਵਿੱਚ ਹਾਰ ਲਗਾਤਾਰ ਹੁੰਦੀ ਰਹਿੰਦੀ ਹੈ। ਦੋ ਹਜ਼ਾਰ ਉੱਨੀ ਦੇ ਵਿੱਚ ਕੇਵਲ ਦੋ ਐਮਪੀ ਜਿੱਤਦੇ ਨੇ ਅਤੇ ਜਦੋਂ ਦੋ ਹਜ਼ਾਰ ਬਾਈ ਚ ਚੋਣਾਂ ਹੁੰਦੀਆਂ ਨੇ ਤਿੰਨ ਐਮਐਲਏ ਹੀ ਰਹਿ ਜਾਂਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਐਮਐਲਏ ਤਾਂ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋ ਗਏ ਨੇ, ਇੱਕ ਵੈਸੇ ਬਾਗੀ ਹੋ ਚੁੱਕੇ ਨੇ, ਹਨਾ।
ਬਿਲਕੁਲ
ਉਸ ਤੋਂ ਬਾਅਦ ਇੱਕ ਵਿਧਾਇਕ ਆ ਜਿਹੜਾ ਬਚਦਾ ਹੈ। ਤਾਂ ਵਿਧਾਇਕਾਂ ਦੀ ਗਿਣਤੀ ਵਧਾਉਣ ਦੇ ਲਈ ਵੀ ਪਹਿਲਾਂ ਵੀ ਚਰਚਾਵਾਂ ਚੱਲੀਆਂ ਸਨ ਕਿ ਸੁਖਬੀਰ ਬਾਦਲ ਨੇ ਜਿਹੜੇ ਉਹ ਪਿਛਲੀ ਜ਼ਿਮਨੀ ਚੋਣ ਲੜ ਸਕਦੇ ਨੇ, ਲੇਕਿਨ ਉਦੋਂ ਗਿੱਦੜਬਾਹਾ ਤੋਂ ਕੁਝ ਹੋਰ ਫੈਕਟਰ ਨੇ ਜਿਹੜੇ ਉਹ ਦੇਖਣ ਨੂੰ ਮਿਲੇ ਸਨ। ਤਾਂ ਹੁਣ ਇਹ ਵੀ ਗੱਲ ਦੇਖਣ ਵਾਲੀ ਹੈ ਕਿ ਕਿਸ ਤਰ੍ਹਾਂ ਦੇ ਨਤੀਜੇ ਨੇ ਜਿਹੜੇ ਉਹ ਰਹਿਣ ਵਾਲੇ ਨੇ। ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਇਹਨਾਂ ਚੋਣਾਂ ਦੇ ਵਿੱਚ akali dal ਦੇ ਲਈ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਉਹ ਪ੍ਰਚਾਰ ਕਰਦੇ ਨਜ਼ਰ ਆਏ ਨੇ। ਹਾਲਾਂਕਿ ਅਗਰ ਉਹਨਾਂ ਦਾ ਰੋਡ ਸ਼ੋਅ ਦੇਖੀਏ ਤਾਂ ਇਕੱਠ akali dal ਕਾਫੀ ਜ਼ਿਆਦਾ ਕਰ ਲੈਂਦਾ ਹੈ, ਲੇਕਿਨ ਵੋਟਾਂ ਦੇ ਮਾਮਲੇ ਵਿੱਚ ਉਨੀ ਗਿਣਤੀ ਆ ਫਿਲਹਾਲ ਉਹ ਪਿਛਲੀਆਂ ਚੋਣਾਂ ਵਿੱਚ ਨਹੀਂ ਦਿਖਾਈ ਦਿੱਤੀ। ਤਾਂ akali dal ਵਾਸਤੇ ਵੀ ਇਹ ਵੱਡਾ ਸਵਾਲ ਹੈ, ਕਿਉਂਕਿ akali dal ਵੱਲੋਂ ਵੀ ਦਾਅਵਾ ਕੀਤਾ ਜਾਂਦਾ ਹੈ, ਅਗਰ ਆਪਾਂ ਮੰਨ ਲਈਏ ਕਿ ਇਨ ਫਿਊਚਰ akali dal ਦਾ ਭਾਜਪਾ ਦੇ ਨਾਲ ਗੱਠਜੋੜ ਹੋਣਾ ਹੈ, ਤਾਂ ਜਿਹੜੀ ਇਹ akali dal ਦੀ ਪਰਫਾਰਮੈਂਸ ਰਹਿ ਰਹੀ ਆ ਚੋਣਾਂ ਦੇ ਵਿੱਚ, ਇਹ ਵੀ ਕਾਫੀ ਜ਼ਿਆਦਾ ਮੈਟਰ ਕਰੇਗੀ ਕਿ akali dal ਦਾ ਰੋਲ ਵੱਡੇ ਭਰਾ ਵਾਲਾ ਹੋਣ ਵਾਲਾ ਹੈ ਜਾਂ ਫਿਰ ਛੋਟੇ ਭਰਾ ਵਾਲਾ ਹੋਣ ਵਾਲਾ ਹੈ ਅਗਰ ਇਹ ਗੱਠਜੋੜ ਹੁੰਦਾ ਹੈ। ਹਾਲਾਂਕਿ ਪਾਰਟੀਆਂ ਦੋਵੇਂ ਫਿਲਹਾਲ ਕਦੇ ਇਨਕਾਰ ਕਰ ਦਿੰਦੀਆਂ ਨੇ, ਕਦੇ ਚਰਚਾਵਾਂ ਗੱਠਜੋੜ ਨੂੰ ਲੈ ਕੇ ਚੱਲ ਜਾਂਦੀਆਂ ਨੇ, ਲੇਕਿਨ ਇਹ ਜ਼ਰੂਰ ਕਿਸੇ ਨਾ ਕਿਸੇ ਦਿਨ ਹੋ ਸਕਦਾ ਹੈ, ਇਸ ਦੀ ਵੀ ਕਾਫੀ ਜ਼ਿਆਦਾ ਸੰਭਾਵਨਾ ਹੈ।
ਬਿਲਕੁਲ। ਤਾਂ ਉੱਥੇ ਜੇਕਰ ਗੱਲ ਕਰੀਏ ਕਿ ਇੱਕ ਸੌ ਚੁਰਾਨਵੇਂ ਪੋਲਿੰਗ ਸਟੇਸ਼ਨ ਬਣਾਏ ਗਏ ਨੇ, ਜਿੱਥੇ ਕਿ ਇੱਕ ਲੱਖ ਪਚੱਤਰ ਹਜ਼ਾਰ ਚਾਰ ਸੌ ਉਨਾਹਠ ਵੋਟਰ ਨੇ ਇਸ ਏਰੀਏ 'ਚ। ਤੇ ਇੱਥੇ ਅਹਿਮ ਗੱਲ ਇਹ ਹੈ ਕਿ ਜਿਵੇਂ ਹੀ ਗੁਰਪ੍ਰੀਤ ਸਿੰਘ ਗੋਗੀ ਦੀ ਡੈਥ ਹੁੰਦੀ ਹੈ ਤੇ ਉਸ ਤੋਂ ਬਾਅਦ ਸਰਗਰਮੀਆਂ ਤੇਜ਼ ਹੋ ਜਾਂਦੀਆਂ ਨੇ ਜਿਮਨੀ ਚੋਣ ਦੇ ਲਈ, ਤਾਂ ਹੁਣ ਇਹ ਜਿਮਨੀ ਚੋਣ ਕਰਵਾਈ ਜਾ ਰਹੀ ਹੈ। ਤੇ ਇਸ ਸਭ ਦੇ ਦਰਮਿਆਨ ਹੁਣ ਜਦੋਂ ਉਹ ਟਾਈਮ ਆ ਗਿਆ, ਲੁਧਿਆਣਾ ਪੱਛਮੀ ਦੇ ਲੋਕਾਂ ਦੇ ਹੱਥ ਵਿੱਚ ਮੁੜ ਤੋਂ ਪਾਵਰ ਆਈ ਹੈ ਕਿ ਅਸੀਂ ਆਪਣਾ ਉਮੀਦਵਾਰ, ਅਸੀਂ ਆਪਣਾ ਵਿਧਾਇਕ ਚੁਣਨਾ ਹੈ ਜੋ ਅਸਲ ਵਿੱਚ ਸਾਡੀ ਆਵਾਜ਼ ਬੁਲੰਦ ਕਰ ਸਕੇ। ਹਾਲਾਂਕਿ ਜੇਕਰ ਗੁਰਪ੍ਰੀਤ ਸਿੰਘ ਗੋਗੀ ਦੀ ਗੱਲ ਕਰੀਏ ਬਲਵਿੰਦਰ, ਹੁਣ ਤੱਕ ਜਦੋਂ ਉਹ ਜਿਉਂਦੇ ਰਹੇ ਆ, ਜਦੋਂ ਤੱਕ ਜਦੋਂ ਤੱਕ ਉਹਨਾਂ ਨੇ ਕੰਮਕਾਰ ਦੇ ਲਈ ਆਵਾਜ਼ ਬੁਲੰਦ ਕੀਤੀ, ਉਹਨਾਂ ਨੇ ਵੱਖਰਾ ਸਟਾਈਲ ਦਿਖਾਇਆ ਆਪਣਾ, ਵੱਖਰਾ ਜਿਹੜਾ ਆਪਣੇ ਆਪ ਨੂੰ ਪੇਸ਼ ਕੀਤਾ, ਤੇ ਇੱਥੋਂ ਤੱਕ ਉਹਨਾਂ ਨੇ ਇੱਕ ਜਿਹੜਾ ਕਿ ਨੀਂਹ ਪੱਥਰ ਤੱਕ ਢਾਹ ਦਿੱਤਾ ਸੀ ਕਿ ਨੀਂਹ ਪੱਥਰ ਦਾ ਕਰਨਾ ਕੀ ਹੈ ਜਦੋਂ ਕੰਮ ਹੀ ਨਹੀਂ ਹੋ ਰਹੇ।
ਜੀ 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 ਜੀ
ਇੱਥੋਂ ਤੱਕ ਤੁਸੀਂ ਸੋਚ ਸਕਦੇ ਹੋ ਕਿ ਆਪਣੀ ਹੀ ਪਾਰਟੀ ਦੇ ਖਿਲਾਫ ਉਹਨਾਂ ਨੇ ਆਵਾਜ਼ ਬੁਲੰਦ ਕਰ ਦਿੱਤੀ ਸੀ। ਤਾਂ ਹੁਣ ਸਭ ਤੋਂ ਅਹਿਮ ਗੱਲ ਹੈ ਕਿ ਅੱਜ ਛੇ ਵਜੇ ਤੱਕ, ਸ਼ਾਮ ਦੇ ਛੇ ਵਜੇ ਤੱਕ ਲੁਧਿਆਣਾ ਪੱਛਮੀ ਦੇ ਲੋਕ ਕਿਸ ਦੇ ਹੱਥ ਪਾਵਰ ਦੇਣਗੇ, ਕਿਸ ਨੂੰ ਆਪਣਾ ਨੇਤਾ ਚੁਣਨਗੇ, ਇਹ ਇੱਕ ਦੇਖਣ ਵਾਲੀ ਗੱਲ ਹੋਏਗੀ। ਤਾਂ ਸ਼ਾਮ ਛੇ ਵਜੇ ਤੱਕ VOTING ਹੋਏਗੀ। ਤੇ ਉੱਥੇ ਜੇਕਰ ਗੱਲ ਕਰੀਏ ਕਿ ਇਸ ਟਾਈਮ ਜਿਹੜਾ ਮਾਹੌਲ ਬਣਿਆ ਹੋਇਆ ਉਹ ਕਾਫੀ ਗਹਿਮਾ ਗਹਿਮੀ ਦਾ ਬਣਿਆ ਹੋਇਆ, ਗਰਮਾ ਗਰਮੀ ਦਾ ਬਣਿਆ ਹੋਇਆ। ਖਾਸ ਗੱਲ ਇਹ ਹੈ ਕਿ ਜਦੋਂ ਟਰੱਕਾਂ ਦੇ ਟਰੱਕ ਫੜੇ ਜਾ ਰਹੇ ਆ, ਰਾਸ਼ਨ ਨਾ ਭਰੇ ਹੋਏ, ਰਾਸ਼ਨ ਵੰਡਿਆ ਜਾ ਰਿਹਾ, ਬੈਗ ਵੰਡੇ ਜਾ ਰਿਹਾ, ਬਹੁਤ ਕੁਝ ਹੋ ਰਿਹਾ। ਸਾਰੀਆਂ ਪਾਰਟੀਆਂ ਆਪਣਾ ਦਾਅ ਪੇਚ ਲਗਾ ਰਹੀਆਂ ਨੇ ਕਿ ਕਿਸੇ ਤਰੀਕੇ ਨਾਲ ਚੋਣ ਜਿੱਤੀ ਜਾਵੇ। ਪਰ ਲੋਕ ਕੀ ਚਾਹੁੰਦੇ ਨੇ ਕਿ ਲੋਕ ਰਾਸ਼ਨ ਪਿੱਛੇ ਲਾ ਕੇ ਆਪਣਾ ਜਿਹੜੇ ਆ ਦੋ ਤੋਂ ਜਿਹੜਾ ਢਾਈ ਸਾਲ ਦਾ ਸਮਾਂ ਰਹਿ ਗਿਆ, ਡੇਢ ਸਾਲ ਦਾ ਸਮਾਂ ਰਹਿ ਗਿਆ, ਕੀ ਉਹ ਉਸ ਦੇ ਪਿੱਛੇ ਗਵਾ ਦੇਣਗੇ ਜਾਂ ਫਿਰ ਅਸਲ ਵਿੱਚ ਜਿਹੜਾ ਉਹਨਾਂ ਦੇ ਨਾਲ ਨੇਤਾ ਖੜਨ ਵਾਲਾ ਕੋਈ ਉਹਨਾਂ ਨੂੰ ਦਿਖਦਾ ਹੈ ਉਸ ਦੇ ਲਈ ਉਹ VOTING ਕਰਕੇ ਉਹਨਾਂ ਨੂੰ ਜਿਹੜੇ ਆ ਵਿਧਾਨ ਸਭਾ ਦੀ ਜਿਹੜੇ ਪੌੜੀਆਂ ਚੜਾਉਣਗੇ। ਤੇ ਅਹਿਮ ਗੱਲ ਇਹ ਵੀ ਇੱਥੇ ਕਿ ਭਾਰਤ ਭੂਸ਼ਣ ਆਸ਼ੂ ਦਾ ਹੁਣ ਤੱਕ ਜਿਹੜਾ ਜਿਹੜਾ ਤਰੀਕਾ ਰਿਹਾ ਉਹ ਕਾਫੀ ਤਿੱਖੀ ਬਹਿਸ ਵਾਲਾ ਰਿਹਾ ਉਹਨਾਂ ਦੇ। ਹਾਲਾਂਕਿ ਜੇਕਰ ਕੰਮ ਦੀ ਗੱਲ ਕਰੀਏ, ਜੋ ਲੋਕ ਉੱਥੋਂ ਦੇ ਦੱਸਦੇ ਆ ਕਿ ਉਹਨਾਂ ਦੇ ਕੰਮ ਵੀ ਜਿਹੜੇ ਆ ਬੋਲਦੇ ਆ, ਪਰ ਉੱਥੇ ਹੀ ਜਦੋਂ ਕੋਈ ਅਫਸਰ ਉਹਨਾਂ ਦੀ ਨਹੀਂ ਸੁਣਦਾ, ਬੀਤੇ ਕੱਲ੍ਹ ਹੀ ਦੇਖਿਆ ਕਿ ਕਿਸ ਤਰੀਕੇ ਨਾਲ ਉਹਨਾਂ ਨੇ ਪੁਲਿਸ ਨਾਲ ਵੀ ਧੱਕਾ ਮੁੱਕੀ ਜਿਹੜੀ ਉਹਨਾਂ ਦੀ ਹੋਈ ਆ। ਇਹ ਕੀ ਇਫੈਕਟ ਪਾਏਗਾ, ਕੀ ਅੱਜ ਦੇ ਜਿਹੜੇ ਲੋਕ ਨੇ ਉਹ ਸੋਚਣਗੇ ਕਿ ਅਸਲ ਵਿੱਚ ਜਿਹੜੇ ਵਰਕਰ ਨਾਲ ਖੜਨ ਦੀ ਕੋਸ਼ਿਸ਼ ਕੀਤੀ ਜਾਂ ਫਿਰ ਉਹੀ ਰੂਪ ਹੈ ਜਿਹੜਾ ਪਹਿਲਾਂ ਸੀਗਾ ਭਾਰਤ ਭੂਸ਼ਣ ਆਸ਼ੂ ਉਹ ਆਪਣਾ ਦੁਹਰਾ ਰਹੇ ਨੇ। ਤੇ ਉੱਥੇ ਜੇਕਰ ਗੱਲ ਕਰੀਏ ਕਿ ਇਸ ਵਾਰ ਸੰਜੀਵ ਅਰੋੜਾ ਕਾਫੀ ਐਕਟਿਵ ਇੱਥੇ ਨਜ਼ਰ ਆਏ ਨੇ। ਸੰਜੀਵ ਅਰੋੜਾ ਅਰੋੜਾ ਜੇ ਦੇਖਿਆ ਜਾਵੇ ਕਿ ਵੱਖ-ਵੱਖ ਤਰੀਕੇ ਨਾਲ ਉਹਨਾਂ ਨੇ ਪ੍ਰਚਾਰ ਕੀਤਾ, ਤਾਂ ਉਧਰ ਸ਼੍ਰੋਮਣੀ akali dal ਦੇ ਉਮੀਦਵਾਰ ਪਰਉਪਕਾਰ ਸਿੰਘ ਵੀ ਬਹੁਤ ਮੱਠੇ ਮੱਠੇ ਤਰੀਕੇ ਨਾਲ ਉਹਨਾਂ ਨੇ ਪ੍ਰਚਾਰ ਕੀਤਾ, ਹੱਸ ਕੇ ਉਹਨਾਂ ਨੇ ਪ੍ਰਚਾਰ ਕੀਤਾ, ਮੁੱਦੇ ਵੀ ਇਸ ਤਰੀਕੇ ਨਾਲ ਚੁੱਕੇ ਕਿ ਚੂੰਟੀ ਵੀ ਵੱਢਦੀ ਹੈ ਤੇ ਕਿਸੇ ਨੂੰ ਦਰਦ ਵੀ ਨਾ ਹੋਵੇ, ਕਿਉਂਕਿ ਇੱਕ ਸੜਕ ਤੇ ਖੜੇ ਹੋ ਕੇ ਉਹਨਾਂ ਨੇ ਲਾਈਵ ਹੋ ਕੇ ਹਾਲਾਤ ਦਿਖਾਏ ਕਿ ਇਸ ਤਰੀਕੇ ਨਾਲ ਵਿਕਾਸ ਕਰਾਇਆ ਜਾ ਰਿਹਾ ਕਿ ਜਿਮਨੀ ਚੋਣ ਆ ਗਈ ਆ ਗਈ ਕਿ ਫਟਾਫਟ ਲੀਪਾ ਪੋਚੀ ਕਰ ਦੋ ਕਿ ਅਗਲੇ ਨੂੰ ਲੱਗੇ ਕਿ ਵੀ ਇੱਥੇ ਕੰਮ ਹੋਇਆ। ਤੇ ਇਸ ਤਰੀਕੇ ਨਾਲ ਪਰਉਪਕਾਰ ਨੇ ਜਿਹੜਾ ਦਾਅਵਾ ਠੋਕਿਆ ਸੀ ਉੱਥੇ ਸੜਕ ਤੇ ਖੜ ਕੇ।
ਤਾਂ ਇੱਥੇ ਇੱਕ ਗੱਲ ਇਹ ਵੀ ਹੈ ਕਿ ਜਿਹੜਾ ਲੁਧਿਆਣਾ ਪੱਛਮੀ ਹਲਕਾ ਹੈ, ਇਹਦੇ ਆਪਣੇ ਮਸਲੇ ਕੀ ਨੇ?
ਜੀ ਹੂੰ
ਕਿਉਂਕਿ ਹਰ ਹਲਕੇ ਦੇ ਵਿੱਚ ਕੋਈ ਨਾ ਕੋਈ ਅਲੱਗ ਚੀਜ਼ ਹੁੰਦੀ ਹੈ, ਅਲੱਗ ਸਮੱਸਿਆਵਾਂ ਹੁੰਦੀਆਂ ਨੇ। ਲੋਕ ਨੇ ਜਿਹੜੇ ਉਹ ਕਈ ਸਾਲਾਂ ਤੋਂ ਕਿਸੇ ਪਰੇਸ਼ਾਨੀ ਨਾਲ ਜੂਝ ਰਹੇ ਹੁੰਦੇ ਨੇ। ਹਾਲਾਂਕਿ ਭਰੋਸਾ ਉਸ ਪਰੇਸ਼ਾਨੀ ਨੂੰ ਹੱਲ ਕਰਨ ਦਾ ਸਾਰੇ ਦਿੰਦੇ ਨੇ, ਲੇਕਿਨ ਸੱਤਾ ਵਿੱਚ ਆ ਕੇ ਕੌਣ ਮਸਲਾ ਹੱਲ ਕਰਦਾ ਹੈ, ਇਹ ਵੀ ਜ਼ਰੂਰ ਚਰਚਾ ਦਾ ਵਿਸ਼ਾ ਰਹਿੰਦਾ ਹੈ। ਹਾਲਾਂਕਿ ਬੁੱਢੇ ਨਾਲੇ ਦੀ ਜੇ ਆਪਾਂ ਗੱਲ ਕਰੀਏ ਤਾਂ ਇੱਕ ਪੂਰੇ ਲੁਧਿਆਣੇ ਦੀ ਨਹੀਂ, ਪੂਰੇ ਪੰਜਾਬ ਦੀ ਇੱਕ ਵੱਡੀ ਸਮੱਸਿਆ ਬੁੱਢੇ ਨਾਲੇ ਦਾ ਪ੍ਰਦੂਸ਼ਣ ਹੈ, ਜਿਸ ਤੋਂ ਲੈ ਕੇ ਨੀਂਹ ਪੱਥਰ ਵੀ ਰੱਖਿਆ ਜਾਂਦਾ ਹੈ।
ਹੂੰ
ਉੱਥੇ ਨੀਂਹ ਪੱਥਰ ਆ ਜਿਹੜਾ ਗੁਰਪ੍ਰੀਤ ਗੋਗੀ ਵੱਲੋਂ ਤੋੜਿਆ ਵੀ ਜਾਂਦਾ ਹੈ ਅਤੇ ਉਸ ਨੀਂਹ ਪੱਥਰ ਤੋਂ ਬਾਅਦ ਜਿਹੜੀ ਸਾਰੀ ਘਟਨਾਕ੍ਰਮ ਹੁੰਦੀ ਹੈ, ਉਸ ਤੋਂ ਬਾਅਦ ਕੰਮ ਉੱਥੇ ਚੱਲਦਾ ਹੈ। ਬਲਵੀਰ ਸਿੰਘ ਸੀਚੇਵਾਲ ਕੰਮ ਦੀ ਕਮਾਨ ਸੰਭਾਲਦੇ ਨੇ ਅਤੇ ਉੱਥੇ ਫਿਰ ਲਾ ਲਓ ਕਿ ਦਾਅਵਾ ਵੀ ਕੀਤਾ ਜਾਂਦਾ ਹੈ ਕਿ ਅਸੀਂ ਸਫਾਈ ਆ ਜਿਹੜੀ ਉਹ ਕੀਤੀ ਹੈ। ਦੂਜੇ ਪਾਸੇ ਕੁਝ ਕੁ ਕਰੈਕਟਰ ਅਜਿਹੇ ਨੇ ਜਿਨ੍ਹਾਂ ਨੂੰ ਆਪਾਂ ਹਾਸੋਹੀਣੇ ਕਹਿ ਦਿੰਦੇ ਹਾਂ, ਜਿਵੇਂ ਕਿ ਨੀਟੂ ਸ਼ਟਰਾਂ ਵਾਲਾ, ਉਹ ਵੀ ਇੱਥੋਂ ਇਲੈਕਸ਼ਨ ਦੇ ਵਿੱਚ ਚੋਣ ਮੈਦਾਨ 'ਚ ਉਤਰਿਆ ਹੋਇਆ ਹੈ। ਹਾਲਾਂਕਿ ਕੋਈ ਨਾ ਸੋਚਦਾ ਹੋਵੇ ਕਿ ਇਹ ਜਿੱਤ ਜਾਵੇਗਾ, ਵੀ ਇਹ ਤਾਂ ਜ਼ਮਾਨਤ ਵੀ ਨਹੀਂ ਉਹ ਹੋਣੀ ਬਚ ਸਕਣੀ, ਲੇਕਿਨ ਸਵਾਲ ਅਜਿਹੇ ਉਮੀਦਵਾਰ ਖੜੇ ਕਰ ਦਿੰਦੇ ਨੇ। ਤੁਸੀਂ ਦੇਖਿਆ ਹੋਣਾ ਕਿ ਪਿਛਲੀ ਇਲੈਕਸ਼ਨ ਦੇ ਵਿੱਚ ਪੰਜ ਹਜ਼ਾਰ ਤੋਂ ਥੋੜ੍ਹੀਆਂ ਕੁ ਘੱਟ ਵੋਟਾਂ ਨੇ ਜਿਹੜੀਆਂ ਉਹ ਨੀਟੂ ਸ਼ਟਰਾਂ ਵਾਲੇ ਨੂੰ ਪਈਆਂ ਸੀ। ਹਾਲਾਂਕਿ ਆਮ ਆਦਮੀ ਪਾਰਟੀ ਬਦਲਾਅ ਦੇ ਨਾਂ ਤੇ ਆਈ ਸੀ, ਲੇਕਿਨ ਉਹ ਜਿਹੜੇ ਚਾਰ ਤੋਂ ਪੰਜ ਹਜ਼ਾਰ ਲੋਕ ਸੀ ਉਹ ਬਦਲਾਅ ਨੂੰ ਵੀ ਨਕਾਰ ਰਹੇ ਸੀ, ਉਹ akali dal ਨੂੰ ਵੀ ਨਕਾਰ ਰਹੇ ਸੀ, ਉਹ ਬੀਜੇਪੀ ਨੂੰ ਵੀ ਨਕਾਰ ਰਹੇ ਸੀ, ਉਹ ਕਾਂਗਰਸ ਨੂੰ ਵੀ ਨਕਾਰ ਰਹੇ ਸੀ। ਤਾਂ ਕਿਤੇ ਨਾ ਕਿਤੇ ਜਿਹੜੀਆਂ ਮੁੱਖ ਮੇਨ ਸਟ੍ਰੀਮ ਪਾਰਟੀਆਂ ਨੇ ਇਹਨਾਂ ਤੋਂ ਲੋਕ ਔਖੇ ਵੀ ਹੋਏ ਪਏ ਨੇ ਕਿ ਹਰ ਵਾਰ ਸਰਕਾਰ ਬਦਲ ਜਾਂਦੀ ਹੈ, ਸੱਤਾ ਬਦਲ ਜਾਂਦੀ ਹੈ, ਪੱਗਾਂ ਦੇ ਰੰਗ ਬਦਲ ਜਾਂਦੇ ਨੇ, ਗੱਡੀਆਂ ਵਿੱਚ ਬੈਠਣ ਵਾਲੇ ਮੰਤਰੀਆਂ ਦੇ ਚਿਹਰੇ ਨੇ ਜਿਹੜੇ ਉਹ ਬਦਲ ਜਾਂਦੇ ਨੇ, ਲੇਕਿਨ ਮਸਲੇ ਨੇ ਜਿਹੜੇ ਉਹ ਨਹੀਂ ਬਦਲਦੇ। ਤਾਂ ਨੋਟਾ ਦਾ ਆਪਾਂ ਦੇਖਿਆ ਕਿ ਕਈ ਥਾਵਾਂ ਤੇ ਨੋਟਾਂ ਨੂੰ ਵੀ ਬਹੁਤ ਜ਼ਿਆਦਾ ਵੋਟਾਂ ਨੇ ਜਿਹੜੀਆਂ ਉਹ ਪਈਆਂ ਨੇ ਹਜ਼ਾਰਾਂ ਦੀ ਗਿਣਤੀ ਵਿੱਚ। ਜਦੋਂ ਨੋਟਾਂ ਦੀਆਂ ਵੋਟਾਂ ਨਿਕਲਦੀਆਂ ਨੇ ਜਾਂ ਫਿਰ ਆਪਾਂ ਕਹਿ ਲਈਏ ਕਿ ਅਜਿਹੇ ਉਮੀਦਵਾਰ ਦੀਆਂ ਵੋਟਾਂ ਨਿਕਲਣ, ਤਾਂ ਜ਼ਰੂਰ ਸਵਾਲ ਨੇ ਜਿਹੜੇ ਉਹ ਸਿਸਟਮ ਤੇ ਵੀ ਖੜੇ ਹੁੰਦੇ ਨੇ ਜਿਹੜੇ ਰਾਜਨੇਤਾ ਨੇ,
ਇੱਥੇ ਗੱਲ ਇਹ ਹੈ ਕਿ ਜੇਕਰ ਦੇਖਿਆ ਜਾਵੇ ਕਿ ਬੀਜੇਪੀ ਲਈ ਬੜੀ ਅਹਿਮ ਕੜੀ ਹੈ ਇੱਥੇ, ਕਿਉਂਕਿ ਲੁਧਿਆਣਾ ਤੋਂ ਹੀ ਜਿਹੜੇ ਆ ਰੇਲ ਜਿਹੜੇ ਰਾਜ ਰਾਜ ਕੈਬਨਿਟ ਮੰਤਰੀ ਨੇ ਜਿਹੜੇ ਉਹ ਚੁਣੇ ਹੋਏ ਨੇ, ਤਾਂ ਉਹਨਾਂ ਦੇ ਕਰਕੇ ਰਵਨੀਤ ਸਿੰਘ ਬਿੱਟੂ ਰਵਨੀਤ ਸਿੰਘ ਬਿੱਟੂ ਨੂੰ ਇੱਥੋਂ ਜਿਹੜੇ ਆ ਰੇਲ ਮੰਤਰੀ ਬਣਾਇਆ ਗਿਆ।
ਕੇਂਦਰੀ ਰਾਜ ਮੰਤਰੀ।
ਤੇ ਉੱਥੇ ਜੇਕਰ ਦੇਖਿਆ ਜਾਵੇ ਤਾਂ ਅਹਿਮ ਇੱਥੇ ਦੇਖਣ ਵਾਲੀ ਗੱਲ ਹੋਏਗੀ ਕਿ ਇੱਥੇ ਬੀਜੇਪੀ ਆਪਣਾ ਕੋਈ ਜਿਹੜੇ ਆ ਦਾਅ ਪੇਚ ਚਲਾ ਪਾਏਗੀ, ਕਿਉਂਕਿ ਜੀਵਨ ਗੁਪਤਾ ਉਹਨਾਂ ਨੇ ਚੋਣ ਮੈਦਾਨ 'ਚ ਉਤਾਰੇ ਨੇ, ਇੱਕ ਨਾਮੀ ਚਿਹਰਾ ਨੇ, ਸੰਘ ਨਾਲ ਲੰਬੇ ਸਮੇਂ ਤੋਂ ਜੁੜੇ ਰਹੇ ਨੇ। ਤਾਂ ਇਹ ਗੱਲ ਹੈ ਕਿ ਹੁਣ ਕੀ ਉਹਨਾਂ ਤੇ ਭਰੋਸਾ ਜਤਾਉਣਗੇ ਜਿਹੜੇ ਪੱਛਮੀ ਦੇ ਲੋਕ ਨੇ, ਲੁਧਿਆਣਾ ਪੱਛਮੀ ਦੇ? ਸਭ ਤੋਂ ਗੱਲ ਇਹ ਇਹ ਵੀ ਦੇਖਣ ਵਾਲੀ ਗੱਲ ਹੋਏਗੀ, ਕਿਉਂਕਿ ਇੱਥੇ ਜੇਕਰ ਬੀਜੇਪੀ ਜਿੱਤਦੀ ਹੈ ਤਾਂ ਬੀਜੇਪੀ ਲਈ ਇੱਕ ਅਹਿਮ ਰੋਲ ਮਾ ਜਿਹੜਾ ਬਣ ਸਕਦਾ, ਰੋਲ ਮਾਡਲ ਬਣ ਸਕਦੇ ਆ ਜੀਵਨ ਗੁਪਤਾ, ਕਿਉਂਕਿ ਸਤਾਈ ਦੇ ਇਲੈਕਸ਼ਨ ਵਿੱਚ ਜਿੱਥੇ ਇੱਕ ਪਾਸੇ ਸਾਰੀ ਪਾਰਟੀ ਜਿਹੜੀ ਆ ਜ਼ੋਰ ਲਗਾ ਰਹੀ ਹੈ ਕਿ ਹਰ ਪੱਖ ਤੋਂ ਅਸੀਂ ਚੋਣ ਪ੍ਰਚਾਰ ਕਰਾਂਗੇ, ਹਰ ਪੱਖ ਤੋਂ ਪਿੰਡ-ਪਿੰਡ ਤੱਕ ਹੁਣ ਤੋਂ ਹੀ ਜਿਹੜੀਆਂ ਤਿਆਰੀਆਂ ਹੋ ਗਈਆਂ ਨੇ ਕਿ ਪਿੰਡ-ਪਿੰਡ ਜਾ ਕੇ ਜਿਹੜੇ ਵੱਖ-ਵੱਖ ਸਕੀਮਾਂ ਜਿਹੜੀਆਂ ਪਹੁੰਚਾਉਣ ਦੀ ਕੋਸ਼ਿਸ਼ ਹੋ ਰਹੀ ਆ, ਲੋਕਾਂ ਨੂੰ ਜਿਹੜੇ ਆ ਫਾਇਦਾ ਦੇਣ ਦੀ ਕੋਸ਼ਿਸ਼ ਹੋ ਰਹੀ ਹੈ, ਤਾਂ ਕਿ ਬੀਜੇਪੀ ਕਿਤੇ ਨਾ ਕਿਤੇ ਹੁਣ ਪਿੰਡਾਂ 'ਚ ਅਸਰ ਕਰੇ। ਹਾਲਾਂਕਿ ਖੇਤੀ ਕਾਨੂੰਨ ਜਿਹੜਾ ਹੁਣ ਤੱਕ ਰਿਹਾ, ਖੇਤੀ ਕਾਨੂੰਨ ਵਾਪਸ ਕਰੇ ਸਰਕਾਰ ਨੇ, ਖੇਤੀ ਕਾਨੂੰਨ ਲੈ ਕੇ ਆਈ ਸਰਕਾਰ, ਉਸ ਦੇ ਖਿਲਾਫ ਵੱਡਾ ਰੋਸ ਪ੍ਰਦਰਸ਼ਨ ਹੋਇਆ। ਉਸ ਤੋਂ ਬਾਅਦ ਜੇਕਰ ਐਮਐਸਪੀ ਦੀ ਗਰੰਟੀ ਦੀ ਗੱਲ ਕਰੀਏ, ਉਸ ਨੂੰ ਲੈ ਕੇ ਲਗਾਤਾਰ ਡੇਢ ਸਾਲ ਦੇ ਕਰੀਬ ਜਿਹੜੇ ਆ ਕਿਸਾਨ ਸੜਕਾਂ ਤੇ ਬੈਠੇ ਰਹੇ ਆ, ਹਾਲਾਂਕਿ ਉਹ ਕਿਸ ਤਰੀਕੇ ਨਾਲ ਧਰਨਾ ਚੁਕਾਇਆ ਉਹ ਸਭ ਨੂੰ ਪਤਾ ਹੀ ਹੈ। ਤਾਂ ਹੁਣ ਕੀ ਕਿਸਾਨ ਤੇ ਮਨ ਤੇ ਬੀਜੇਪੀ ਉਸ ਤਰੀਕੇ ਨਾਲ ਉਤਰ ਪਾਏਗੀ ਜਿਸ ਤਰੀਕੇ ਨਾਲ ਬਾਕੀ ਪਾਰਟੀਆਂ ਉਤਰੀਆਂ ਹੋਈਆਂ ਨੇ? ਖਾਸ ਕਰਕੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਕਿ ਭਾਵੇਂ ਜੋ ਮਰਜ਼ੀ ਹੋ ਰਿਹਾ, ਫਿਰ ਵੀ ਲੋਕ ਆਮ ਆਦਮੀ ਪਾਰਟੀ ਨੂੰ ਮੌਕਾ ਦੇ ਰਹੇ ਨੇ ਬਾਰ-ਬਾਰ।
ਕਿਉਂਕਿ ਬੀਤੇ ਬੀਤੀਆਂ ਜਿਮਨੀ ਚੋਣਾਂ ਵਿੱਚ ਹੀ ਦੇਖਿਆ ਕਿ ਕਿਸ ਤਰੀਕੇ ਨਾਲ ਤਿੰਨ ਜਿਹੜੇ ਆ ਐਮਐਲਏ ਜਿਹੜੇ ਆ ਜਿੱਤੇ ਆ ਤੇ ਇੱਕ ਹੀ ਜਿਹੜਾ ਐਮਐਲਏ ਕਾਂਗਰਸ ਪਾਰਟੀ ਦੇ ਹਿੱਸੇ ਆਂਦਾ।
ਤਾਂ ਇੱਥੇ ਇੱਕ ਹੋਰ ਚਰਚਾ ਵੀ ਹੈ ਕਿ ਬੀਜੇਪੀ ਦੀ ਆਪਾਂ ਗੱਲ ਕਰੀਏ, ਪਹਿਲਾਂ ਤਾਂ ਉਹ ਹਲਕਾ ਜਿਹੜਾ ਉਹ ਬੜਾ ਕਿਸਾਨੀ ਵਾਲਾ ਨਹੀਂ ਹੈ, ਸ਼ਹਿਰੀ ਹਲਕਾ ਹੈ, ਤਾਂ ਕਾਰੋਬਾਰੀਆਂ ਦਾ, ਵਪਾਰੀਆਂ ਦਾ, ਦੁਕਾਨਦਾਰਾਂ ਦਾ ਹਲਕਾ ਹੈ।
ਤਾਂ ਜੀ ਹੂੰ ਸ਼ਹਿਰੀ ਹਲਕਾ ਬਿਲਕੁਲ।
ਅਗਰ ਆਪਾਂ ਕਿਸਾਨੀ ਦੀ ਓਵਰਆਲ ਗੱਲ ਕਰੀਏ ਤਾਂ ਬੀਜੇਪੀ ਦਾ ਪ੍ਰਭਾਵ ਆ ਜਿਹੜਾ ਉਹ ਜ਼ਰੂਰ ਵਧਿਆ ਹੈ। ਪਿੰਡਾਂ ਦੇ ਵਿੱਚ, ਪੰਜਾਬ ਦੇ ਵਿੱਚ ਬੀਜੇਪੀ ਵੱਲੋਂ ਆਪਣੇ ਸੰਗਠਨ ਨੇ ਜਿਹੜੇ ਉਹ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਿੰਡਾਂ ਦੇ ਅਹੁਦੇਦਾਰ ਨੇ ਜਿਹੜੇ ਉਹ ਵੀ ਲਗਾਏ ਗਏ ਨੇ ਤੇ ਹੋਰ ਵੀ ਕੰਮ ਨੇ ਜਿਹੜੇ ਉਹ ਭਾਜਪਾ ਵੱਲੋਂ ਕੀਤੇ ਜਾ ਰਹੇ ਨੇ ਤੇ ਕਿਸਾਨਾਂ ਨੂੰ ਲੈ ਕੇ ਭਾਜਪਾ ਦੇ ਵੱਲੋਂ ਦਾਅਵੇ ਨੇ ਜਿਹੜੇ ਉਹ ਕੀਤੇ ਜਾ ਰਹੇ ਨੇ। ਆ ਬੀਤੇ ਦਿਨ ਪਟਿਆਲਾ ਦੇ ਵਿੱਚ ਕੇਂਦਰੀ ਖੇਤੀਬਾੜੀ ਮੰਤਰੀ ਆਉਂਦੇ ਨੇ, ਝੋਨੇ ਦੀ ਸਿੱਧੀ ਬਿਜਾਈ ਕਰਦੇ ਨੇ, ਤਾਂ ਕਿਤੇ ਨਾ ਕਿਤੇ ਕਿਸਾਨਾਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਜ਼ਰੂਰ ਭਾਜਪਾ ਦੇ ਵੱਲੋਂ ਕੀਤੀ ਜਾ ਰਹੀ ਹੈ। ਹਾਲਾਂਕਿ ਅੰਦੋਲਨ ਦਾ ਫੈਕਟਰ ਵੀ ਹੈ, ਲੇਕਿਨ ਕਿਤੇ ਨਾ ਕਿਤੇ ਉਹ ਚੀਜ਼ ਆ ਜਿਹੜੀ ਉਸ ਦਾ ਹੁਣ ਅਸਰ ਆ ਜਿਹੜਾ ਉਹ ਇੰਨਾ ਦਿਖਾਈ ਨਹੀਂ ਦਿੰਦਾ। ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਆਉਣ ਵਾਲੇ ਸਮੇਂ ਦੇ ਵਿੱਚ ਜੋ ਕੁਛ ਇੱਕ ਸਾਲ ਦੇ ਵਿੱਚ ਹੁਣ ਹੋਵੇਗਾ, ਸਤਾਈ ਤੱਕ ਜਿਹੜਾ ਕੁਝ ਕੰਮ ਆ ਜਿਹੜਾ ਸਾਰੀਆਂ ਪਾਰਟੀਆਂ ਕਰਨਗੀਆਂ, ਉਹ ਕਿਤੇ ਨਾ ਕਿਤੇ ਪ੍ਰਭਾਵ ਜ਼ਰੂਰ ਪਾਵੇਗਾ। ਲੇਕਿਨ ਬੀਜੇਪੀ ਦੇ ਆਪਾਂ ਵੋਟ ਸ਼ੇਅਰ ਦੇਖੀਏ ਲੋਕ ਸਭਾ ਚੋਣਾਂ ਦਾ, ਤਾਂ ਜ਼ਰੂਰ ਆਉਣ ਵਾਲੀ ਦੋ ਹਜ਼ਾਰ ਸਤਾਈ ਦੀ ਚੋਣ ਵਿੱਚ ਬੀਜੇਪੀ ਆ ਜਿਹੜੀ ਉਹ ਇੱਕ ਨਤੀਜਾ ਹੈ ਜਿਹੜਾ ਉਹ ਅਜਿਹਾ ਲਿਆ ਸਕਦੀ ਹੈ ਜਿਸ ਦੀ ਕਿਸੇ ਨੇ ਉਮੀਦ ਨਾ ਕੀਤੀ ਹੋਵੇ। ਦੂਜੇ ਪਾਸੇ ਜੇ ਗੱਲ ਕੀਤੀ ਜਾਵੇ akali dal ਨਾਲ ਗੱਠਜੋੜ ਹੁੰਦਾ ਹੈ ਤਾਂ ਦੋਵੇਂ ਪਾਰਟੀਆਂ ਇਕੱਠੀਆਂ ਹੁੰਦੀਆਂ ਨੇ, ਤਾਂ ਦੋਵੇਂ ਪਾਰਟੀਆਂ ਦਾ ਇਸ ਦੇ ਵਿੱਚ ਫਾਇਦਾ ਜਿਹੜਾ ਉਹ ਹੋ ਸਕਦਾ ਹੈ। ਹਾਲਾਂਕਿ ਜੇ ਗੱਲ ਕਰੀਏ ਇਸ ਵਕਤ ਮੁੱਖ ਮੁਕਾਬਲਾ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਵਿੱਚ ਮੰਨਿਆ ਜਾ ਰਿਹਾ ਹੈ, ਲੇਕਿਨ ਚੋਣ ਹੈ, ਕੁਝ ਵੀ ਹੋ ਸਕਦਾ ਹੈ। ਕਿਸੇ ਦੇ ਵੀ ਹੱਕ ਵਿੱਚ ਲੋਕ ਨੇ ਜਿਹੜੇ ਉਹ ਫਤਵਾ ਜਾਰੀ ਕਰ ਸਕਦੇ ਨੇ। ਆਪਾਂ ਦੇਖਿਆ ਹੈ ਕਿ ਦੋ ਹਜ਼ਾਰ ਚੌਵੀ ਵਿੱਚ ਉਹ ਉਮੀਦਵਾਰ ਨੇ ਜਿਹੜੇ ਉਹ ਵੀ ਐਮਪੀ ਬਣ ਗਏ ਸੀ ਜਿਨ੍ਹਾਂ ਦਾ ਕੋਈ ਪਹਿਲਾਂ ਨਾਮ ਵੀ ਨਹੀਂ ਸੀ ਜਾਣਦਾ। ਸਰਬਜੀਤ ਸਿੰਘ ਖਾਲਸਾ ਦੀ ਆਪਾਂ ਗੱਲ ਕਰੀਏ ਤਾਂ ਉਹਨਾਂ ਨੇ ਇੱਕਦਮ ਹੀ ਮਾਹੌਲ ਆ ਜਿਹੜਾ ਉਹ ਬਦਲ ਦਿੱਤਾ ਸੀ। ਤਾਂ ਹੁਣ ਇਹ ਦੇਖਣ ਵਾਲੀ ਗੱਲ ਹੋਵੇਗੀ ਕਿ ਲੁਧਿਆਣਾ ਪੱਛਮੀ ਦਾ ਮਾਹੌਲ ਆ ਜਿਹੜਾ ਉਹ ਕਿੱਧਰ ਨੂੰ ਜਾਂਦਾ ਹੈ। ਹਾਲਾਂਕਿ ਤਲਖੀ ਵਾਲਾ ਮਾਹੌਲ ਜ਼ਰੂਰ ਅੱਜ ਪੈਦਾ ਹੋ ਸਕਦਾ ਹੈ, ਤਾਂ ਉੱਥੇ ਭਾਰੀ ਫੋਰਸ ਆ ਜਿਹੜੀ ਉਹ ਤਾਇਨਾਤ ਕੀਤੀ ਗਈ ਹੈ। ਤਾਂ ਦੇਖਣਾ ਹੋਵੇਗਾ ਕਿ ਅੱਜ ਸ਼ਾਮ ਤੱਕ ਕਿੰਨੀ ਕੁ ਵੋਟ ਪਰਸੈਂਟੇਜ ਹੁੰਦੀ ਹੈ। ਹਾਲਾਂਕਿ ਮੌਸਮ ਆ ਜਿਹੜਾ ਉਹ ਇੰਨੀ ਜ਼ਿਆਦਾ ਗਰਮੀ ਵਾਲਾ ਨਹੀਂ ਹੈ, ਜਿਸ ਕਰਕੇ ਉਮੀਦ ਜਤਾਈ ਜਾ ਰਹੀ ਹੈ ਕਿ ਵੋਟ ਫੀਸਦ ਆ ਜਿਹੜਾ ਉਹ ਵੀ ਵੱਧ ਹੋਵੇਗਾ।
ਵੋਟ ਪਰਸੈਂਟੇਜ ਤੇ ਵੱਡੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਵੋਟ ਪਰਸੈਂਟੇਜ ਜਿਹੜੇ ਵੱਧਦਾ ਹੈ ਤਾਂ ਕਿਤੇ ਨਾ ਕਿਤੇ ਬਹੁਤ ਫਾਇਦਾ ਕਈ ਉਮੀਦਵਾਰਾਂ ਨੂੰ ਹੋਏਗਾ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਲੋਕਾਂ ਦੀ ਦਿਲਚਸਪੀ ਵੀ ਇੱਥੋਂ ਪਤਾ ਲੱਗੇਗੀ ਕਿ ਕਿਸ ਤਰੀਕੇ ਨਾਲ ਹੁਣ ਲੋਕ ਸੋਚ ਰਹੇ ਆ ਕਿ ਜੋ ਲੋਕਾਂ ਦੇ ਲਈ ਦਾਅਵੇ ਠੋਕੇ ਜਾ ਰਹੇ ਆ ਕਿ ਪਾਰਟੀਆਂ ਨੇ ਅਸੀਂ ਆਹ ਕੰਮ ਕਰਿਆ, ਆਹ ਕਰਿਆ, ਕਿ ਉਹ ਅਸਲ ਵਿੱਚ ਹੁਣ ਲੋਕ ਉਸ ਨੂੰ ਜਿਹੜੇ ਆਪਣੇ ਜਿਹੜਾ ਇਲਾਕੇ ਵਿੱਚ, ਹਲਕੇ ਵਿੱਚ ਜਿਹੜਾ ਉਹ ਕੰਮ ਹੁੰਦਾ ਦੇਖਿਆ, ਜਾਂ ਫਿਰ ਲੋਕ ਉਸੇ ਤਰੀਕੇ ਨਾਲ ਬਹੁਤ ਸਾਰੇ ਜਿਹੜੇ ਜਿਹੜੇ ਲੋਕ ਸੋਚਦੇ ਆ ਕਿ ਅਸੀਂ ਕੀ ਲੈਣਾ। ਹਾਲਾਂਕਿ ਵੋਟ ਪਾਉਣੀ ਬਹੁਤ ਲਾਜ਼ਮੀ ਆ, ਹਰ ਇੱਕ ਨੂੰ ਅਧਿਕਾਰ ਹੈ, ਭਾਵੇਂ ਤੁਹਾਨੂੰ ਕੋਈ ਵੀ ਉਮੀਦਵਾਰ ਨਹੀਂ ਪਸੰਦ ਆ ਤਾਂ ਨੋਟਾ ਦਬਾ ਕੇ ਬਟਨ ਆਪਣਾ ਜਿਹੜਾ ਭੁਗਤਾਨ ਆ ਵੋਟ ਦਾ ਉਹ ਕਰ ਸਕਦੇ ਹੋ, ਕਿਉਂਕਿ ਵੋਟ ਉਹ ਚੀਜ਼ ਹੈ ਜਿਹੜੀ ਅਸਲ ਵਿੱਚ ਤੁਹਾਡੀ ਅਸਲੀ ਜਿਹੜੀ ਨਜ਼ਰ ਹੈ ਉਹ ਭਾਵੇਂ ਜੇਕਰ ਅਸੀਂ ਪੰਜ ਸਾਲ ਦੇ ਲਈ ਕੋਈ ਵਿਧਾਇਕ ਚੁਣਨਾ, ਕੋਈ ਪਾਰਟੀ ਚੁਣਨੀ ਆ, ਤਾਂ ਪੰਜ ਸਾਲ ਹੀ ਤੁਹਾਡੀ ਬੋਲ ਵੋਟ ਆ ਉਹ ਬੋਲੇਗੀ ਕਿ ਇਸ ਵਿਅਕਤੀ ਨੇ ਇਸ ਉਮੀਦਵਾਰ ਨੂੰ ਜਿਹੜਾ ਜਿੰਨੇ ਵੀ ਉਮੀਦਵਾਰ ਨੇ, ਆਪਾਂ ਚੌਦਾਂ ਉਮੀਦਵਾਰਾਂ ਦੀ ਗੱਲ ਕਰ ਲੈਂਦੇ ਆ ਕਿ ਜੇ ਚੌਦਾਂ ਉਮੀਦਵਾਰ ਨੇ, ਜੇ ਕੋਈ ਨੋਟਾ ਤੇ ਬਟਨ ਦਬਾਉਂਦਾ ਹੈ ਤਾਂ ਜਿਹੜਾ ਇਹ ਡੇਢ ਦੋ ਸਾਲ ਦਾ ਸਮਾਂ ਰਹਿ ਗਿਆ ਤਾਂ ਉਸ ਸਮੇਂ ਤੱਕ ਉਹ ਵੋਟ ਬੋਲੇਗੀ ਕਿ ਅਸਲ ਵਿੱਚ ਇਸ ਵਿਅਕਤੀ ਨੇ ਉਸ ਉਹਨਾਂ ਚੌਦਾਂ ਦੇ ਚੌਦਾਂ ਉਮੀਦਵਾਰਾਂ ਨੂੰ ਇੱਕ ਸਾਈਡ 'ਚ ਕਰਕੇ ਨੋਟਾ ਬਟਨ ਬਟਨ ਜਿਹੜਾ ਦੱਬਿਆ ਸੀ ਕਿ ਉਸੇ ਕਰਕੇ ਉਸ ਨੂੰ ਕੋਈ ਉਮੀਦਵਾਰ ਪਸੰਦ ਨਹੀਂ ਆਇਆ, ਜਿਸ ਕਰਕੇ ਲੋਕ ਆਪਣੇ ਆਪ ਨੂੰ ਕਿਤੇ ਕਿਤੇ ਲੁੱਟਿਆ ਲੁੱਟਿਆ ਮਹਿਸੂਸ ਕਰਦੇ। ਜਦੋਂ ਅਕਸਰ ਜਦੋਂ ਕੋਈ ਪਾਰਟੀ ਚੁਣੀ ਜਾਂਦੀ, ਅਕਸਰ ਇਦਾਂ ਹੀ ਹੁੰਦਾ ਕਿ ਯਾਰ ਸਾਡੇ ਕੰਮ ਨਹੀਂ ਹੋ ਰਹੇ, ਇਹ ਨਹੀਂ ਹੋ ਰਿਹਾ। ਉਸ ਵਿੱਚ ਕਿਤੇ ਨਾ ਕਿਤੇ ਤੁਸੀਂ ਬਹੁਤ ਵੱਡਾ ਰੋਲ ਅਦਾ ਕਰਦੇ ਹੋ, ਭਾਵੇਂ ਕੁਝ ਵੀ ਆਪਣੀ ਵੋਟ ਦਾ ਭੁਗਤਾਨ ਜ਼ਰੂਰ ਕਰਨਾ। ਪਰ ਬਹੁਤ ਸਾਰੇ ਲੋਕ ਅਜਿਹੇ ਹੁੰਦੇ ਆ ਕਿ ਆਪਾਂ ਕੀ ਲੈਣਾ ਯਾਰ, ਵੋਟਾਂ ਤਾਂ ਤੀਏ ਦਿਨ ਆਈਆਂ ਰਹਿੰਦੀਆਂ ਨੇ, ਅਸੀਂ ਕੀ ਕਰੀਏ, ਕੰਮ ਬਹੁਤ ਜ਼ਰੂਰੀ ਆ, ਛੁੱਟੀ ਦਾ ਲਾਹਾ ਲੈ ਲਓ ਕਿਉਂਕਿ ਛੁੱਟੀ ਆਈ ਆ ਮਸਾਂ। ਬਹੁਤ ਸਾਰੇ ਇਸ ਤਰੀਕੇ ਨਾਲ ਵੀ ਸੋਚਦੇ ਆ, ਪਰ ਅਸੀਂ ਵਾਰ-ਵਾਰ ਇਹੀ ਅਪੀਲ ਕਰਦੇ ਹਾਂ ਕਿ ਵੋਟ ਜ਼ਰੂਰ ਆਪਣੀ ਭੁਗਤਾਨ ਕਰੋ, ਭਾਵੇਂ ਜੇ ਤੁਹਾਡੇ ਪਸੰਦ ਦਾ ਕੋਈ ਉਮੀਦਵਾਰ ਨਹੀਂ ਹੈ, ਪਰ ਨੋਟਾ ਬਟਨ ਜ਼ਰੂਰ ਦਬਾ ਕੇ ਆਪਣੇ ਵੋਟ ਦਾ ਇਸਤੇਮਾਲ ਤੁਸੀਂ ਕਰ ਸਕਦੇ ਹੋ। ਤੇ ਅਹਿਮ ਗੱਲ ਹੁਣ ਇਹ ਹੈ ਕਿ ਚੌਦਾਂ ਜਿੱਥੇ ਉਮੀਦਵਾਰ ਇੱਥੇ ਚੋਣ ਮੈਦਾਨ 'ਚ ਨੇ, ਤਾਂ ਇੱਕ ਸੌ ਚੁਰਾਨਵੇਂ ਪੋਲਿੰਗ ਸਟੇਸ਼ਨ ਜਿਹੜੇ ਬਣਾਏ ਗਏ ਨੇ, ਤਾਂ ਇਹਨਾਂ ਪੋਲਿੰਗ ਸਟੇਸ਼ਨਾਂ ਤੇ ਕਿੰਨੀ ਵੋਟ ਪਰਸੈਂਟ ਹੋਏਗੀ, ਕਿਸ ਦੇ ਜਿਹੜੇ ਹੱਕ ਵਿੱਚ ਜ਼ਿਆਦਾ ਵੋਟ ਭੁਗਤੇਗੀ, ਉਹ ਹਾਲਾਂਕਿ ਤੇਈ ਤਰੀਕ ਨੂੰ ਸਭ ਕੁਝ ਸਾਫ਼ ਹੋ ਜਾਣਾ, ਪਰ ਉੱਥੇ ਜੇਕਰ ਦੇਖਿਆ ਜਾਵੇ ਕਿ ਪਾਰਟੀਆਂ ਦਾ ਨਜ਼ਰੀਆ ਵੀ ਪਤਾ ਲੱਗ ਜਾਏਗਾ ਕਿ ਪਾਰਟੀਆਂ ਨੇ ਜਿਹੜੇ ਜਿਹੜੇ ਉਮੀਦਵਾਰ ਉਤਾਰੇ ਸੀ ਕਿ ਉਹਨਾਂ ਨੂੰ ਸਹੀ ਤਰੀਕੇ ਨਾਲ ਉਤਾਰ ਪਾਈ, ਉਹਨਾਂ ਦੇ ਹੱਕ ਵਿੱਚ ਸਹੀ ਤਰੀਕੇ ਨਾਲ ਪ੍ਰਚਾਰ ਕਰ ਪਾਈ, ਤਾਂ ਉੱਥੇ ਹੀ ਉਹਨਾਂ ਲੋਕਾਂ ਦੇ ਵਿੱਚ ਜਾ ਕੇ ਜਿੱਥੇ ਪ੍ਰਚਾਰ ਕੀਤਾ, ਜਿਹੜੇ ਵੋਟਰਾਂ 'ਚ ਜਾ ਕੇ ਵੋਟਾਂ ਮੰਗੀਆਂ, ਕਿ ਉਹਨਾਂ ਵੋਟਰਾਂ ਨੇ ਉਸ ਪਾਰਟੀ ਪ੍ਰਤੀ ਕੀ ਜਿਹੜੀ ਆਪਣੀ ਨਜ਼ਰ ਰੱਖੀ ਹੈ। ਖਾਸ ਕਰਕੇ ਆਪਾਂ ਸੱਤਾ ਧਿਰ ਪਾਰਟੀ ਦੀ ਗੱਲ ਕਰ ਲਈਏ ਤਾਂ ਸੱਤਾ ਧਿਰ ਪਾਰਟੀ ਵੱਲੋਂ ਲਗਾਤਾਰ ਜਿਹੜੇ ਵੱਡੇ ਐਕਸ਼ਨ ਕੀਤੇ ਜਾ ਰਹੇ ਹੋ, ਭਾਵੇਂ ਕਿ ਨਸ਼ੇ ਵਿਰੁੱਧ ਹੋਵੇ, ਭਾਵੇਂ ਕਿ ਸਿਹਤ ਨੂੰ ਲੈ ਕੇ ਹੋਵੇ, ਵੱਖ-ਵੱਖ ਸਕੀਮਾਂ ਚਲਾਈਆਂ ਜਾ ਰਹੀਆਂ। ਜਿਵੇਂ ਕਿ ਦੇਖਿਆ ਗਿਆ ਕਿ ਮੁਹੱਲਾ ਕਲੀਨਿਕ ਜਿਹੜੇ ਆ ਖੋਲ੍ਹੇ ਗਏ ਸਿਹਤ ਨੂੰ ਲੈ ਕੇ, ਤਾਂ ਉਸ ਤੋਂ ਬਾਅਦ ਨਸ਼ਾ ਖਤਮ ਕਰਨ ਦੇ ਲਈ ਵੱਡੀ ਮੁਹਿੰਮ ਆ ਜਿਹੜੀ ਉਹ ਚਲਾਈ ਗਈ ਕਿ ਜਿਹੜਾ ਆਪਰੇਸ਼ਨ ਚਲਾਇਆ ਗਿਆ ਯੁੱਧ ਨਸ਼ਿਆਂ ਵਿਰੁੱਧ, ਤਾਂ ਇਹ ਜਿਹੜੇ ਇਹਨਾਂ ਦਾ ਕਿੰਨਾ ਇਫੈਕਟ ਪਏਗਾ, ਇਹ ਇੱਕ ਅਹਿਮ ਜਿਹੜੀ ਆ ਦੇਖਣ ਵਾਲੀ ਗੱਲ ਹੋਏਗੀ।
ਜੀ ਜੀ
ਅੱਜ ਸ਼ਾਮ ਛੇ ਵਜੇ ਤੱਕ ਬਲਵਿੰਦਰ ਲੋਕ ਜਿਹੜੀ ਆਪਣੀ ਪਾਵਰ, ਆਪਣੀ ਵੋਟ ਦਾ ਇਸਤੇਮਾਲ ਕਰਕੇ ਉਹ ਦੱਸਣਗੇ ਕਿ ਸੱਤਾ ਧਿਰ ਪਾਰਟੀ ਦੇ ਕੰਮਕਾਰ ਕਿੰਨੇ ਉਹਨਾਂ ਨੂੰ ਪਸੰਦ ਆਏ, ਸੰਜੀਵ ਅਰੋੜਾ ਦਾ ਚਿਹਰਾ ਜਿਹੜਾ ਚਿਹਰਾ ਹੈ, ਉਹਨਾਂ ਦਾ ਜਿਹੜਾ ਵਤੀਰਾ ਹੈ, ਉਹ ਲੋਕਾਂ ਨਾਲ ਕਿਵੇਂ ਵਿਚਰੇ, ਉਹ ਕਿਵੇਂ ਕਿੰਨਾ ਕੁ ਪਸੰਦ ਆਇਆ, ਉਹ ਵੀ ਅੱਜ ਅਹਿਮ ਜਿਹੜਾ ਪਤਾ ਲੱਗੇਗਾ। ਜੇਕਰ ਉੱਥੇ ਜੇਕਰ ਜੀ
ਜੀ ਜੀ ਸਤਨਾਮ, ਜੇ ਆਪਾਂ ਗੱਲ ਕਰੀਏ ਤਾਂ ਕਾਫੀ ਜ਼ਿਆਦਾ ਅਹਿਮ ਹੋ ਜਾਂਦਾ ਕਿ ਲੋਕ ਨੇ ਜਿਹੜੇ ਉਹ ਵੱਧ ਚੜ੍ਹ ਕੇ ਵੋਟਾਂ ਦੇ ਵਿੱਚ ਹਿੱਸਾ ਲੈਣ। ਹਾਲਾਂਕਿ ਇਸ ਹਲਕੇ ਦੀ VOTING percentage ਆ ਕਦੇ ਬਾਹਠ ਫੀਸਦ ਤੋਂ ਘੱਟ ਨਹੀਂ ਆਈ, ਤਾਂ ਅਸੀਂ ਸਾਰੇ ਲੋਕ ਹਲਕੇ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਵੋਟ ਦੇ ਹੱਕ ਦਾ ਇਸਤੇਮਾਲ ਜ਼ਰੂਰ ਕੀਤਾ ਜਾਵੇ। ਪੰਜਾਬ ਦੇ ਮੁੱਖ ਮੰਤਰੀ bhagwant mann ਦੇ ਵੱਲੋਂ ਵੀ ਟਵੀਟ ਕਰਕੇ ਇਹ ਗੱਲ ਆ ਜਿਹੜੀ ਉਹ ਆਖੀ ਗਈ ਹੈ। ਤਾਂ ਅੰਤ ਦੇ ਵਿੱਚ ਮੈਂ ਇਹੀ ਕਹਿਣਾ ਚਾਹਾਂਗਾ ਕਿ ਗਰਮੀ ਨੂੰ ਲੈ ਕੇ ਪ੍ਰਬੰਧ ਨੇ ਜਿਹੜੇ ਉਹ ਕੀਤੇ ਹੋਏ ਨੇ, ਬਜ਼ੁਰਗਾਂ ਨੂੰ ਲੈ ਕੇ ਪ੍ਰਬੰਧ ਨੇ ਜਿਹੜੇ ਉਹ ਕੀਤੇ ਹੋਏ ਨੇ, ਤਾਂ ਸਾਰੇ ਵੋਟਰ ਨੇ ਜਿਹੜੇ ਉਹ ਅੱਜ ਦੇ ਦਿਨ ਆਪਣੇ ਇਸ ਵੋਟ ਦੇ ਹੱਕ ਦਾ ਇਸਤੇਮਾਲ ਜ਼ਰੂਰ ਕਰਨ। ਧੰਨਵਾਦ।
ਸਾਰਿਆਂ ਨੂੰ ਮੈਂ ਪਹਿਲਾਂ ਹੀ ਦੱਸ ਚੁੱਕਿਆ ਵੀ VOTING ਕਰਨਾ ਸਾਰਿਆਂ ਦਾ ਅਧਿਕਾਰ ਹੈ। ਮੈਂ ਵੀ ਉਸ ਅਧਿਕਾਰ ਦਾ ਆਪਣੇ ਜਿਹੜਾ ਮੈਨੂੰ ਮਿਲਿਆ ਹੈ ਉਹਨੂੰ ਯੂਜ਼ ਕਰਨ ਜਾ ਰਿਹਾ, ਅੰਦਰ ਵੋਟ ਡਾਲਾਂਗਾ। ਆਪ ਕੈਂਡੀਡੇਟ ਹਾਂ, ਇਸ ਕਰਕੇ ਪਰਮਾਤਮਾ ਕੋਲੋਂ ਸਰਬੱਤ ਦਾ ਭਲਾ ਵੀ ਮੰਗਿਆ ਤੇ ਅਰਦਾਸ ਵੀ ਕੀਤੀ ਹੈ ਵੀ ਇਸ ਵਾਰ ਸੇਵਾ ਦਾ ਮੌਕਾ ਵੀ ਮਿਲੇ। ਬਾਕੀ ਲੋਕਾਂ ਨੇ ਦੇਖਣਾ ਹੈ, ਪਰਮਾਤਮਾ ਨੇ ਕਰਨਾ ਹੈ, ਜੋ ਫਿਊਚਰ 'ਚ ਹੋਏਗਾ ਉਹ ਸਿਰ ਮੱਥੇ ਸਾਹਿਬ।
ਆਸ਼ੂ ਜੀ, ਜਿਵੇਂ ਧੱਕਾ ਵੀ ਬਹੁਤ ਹੋਇਆ ਤੁਹਾਡੇ ਨਾਲ, ਵੀ ਵਰਕਰਾਂ ਨਾਲ ਵੀ ਧੱਕਾ ਬਹੁਤ ਹੋਇਆ, ਮੌਕੇ ਤੇ ਤੁਸੀਂ ਗਏ ਵੀ ਸੀ।
ਇਹ ਇਲੈਕਸ਼ਨ ਹੀ ਇਸੇ ਚੀਜ਼ ਦਾ ਆ। ਇਸ ਇਲੈਕਸ਼ਨ 'ਚ ਮੁੱਦਾ ਹੀ ਇਹ ਹੈ ਵੀ ਜਿਹੜੇ ਧੱਕੇ ਹੋ ਰਹੇ ਹੈ ਉਹਨਾਂ ਨੂੰ ਰੋਕਣ ਲਈ ਕੋਈ ਨੁਮਾਇੰਦਾ ਚਾਹੀਦਾ ਲੋਕਾਂ ਨੂੰ, ਤੇ ਅਗਰ ਲੋਕ ਠੀਕ ਸਮਝਣਗੇ ਜਿਹੜੇ ਖੜੇ ਨੇ ਇਲੈਕਸ਼ਨ 'ਚ, ਉਹਨਾਂ 'ਚੋਂ ਜਿਹੜਾ ਨੁਮਾਇੰਦਾ ਉਹਨਾਂ ਲਈ ਖੜ ਸਕਦਾ ਆ, ਉਹਨਾਂ ਦੇ ਹੱਕਾਂ ਲਈ ਖੜ ਸਕਦਾ, ਉਹਨਾਂ ਨਾਲ ਹੋਣ ਵਾਲੇ ਧੱਕੇ ਲਈ ਅੱਗੇ ਪ੍ਰਸ਼ਾਸਨ ਤੇ ਡਟ ਸਕਦਾ, ਉਹਨੂੰ ਵੋਟ ਕਰਨਗੇ ਲੋਕ।
ਆਸ਼ੂ ਜੀ, ਜਿਹੜਾ ਕੱਲ ਵਾਕਿਆ ਹੋਇਆ ਤੇ ਚੋਣ ਕਮਿਸ਼ਨ ਨੇ ਕੋਈ ਐਕਸ਼ਨ ਲਿਆ ਜੀ?
ਇਹ ਚੋਣ ਕਮਿਸ਼ਨ ਨੂੰ ਪੁੱਛੋ।
ਆ ਬਿਲਕੁਲ ਸੱਤ ਵਜੇ ਪੋਲਿੰਗ ਸੀਗੀ, ਸਟਾਰਟ ਹੋ ਚੁੱਕੀ ਹੈਗੀ ਹੈ। ਪਰਮਾਤਮਾ ਅੱਗੇ ਅਰਦਾਸ ਹੈ ਕਿ ਸਾਰੀ ਜਿਹੜੀ ਪੋਲਿੰਗ ਹੈ ਸ਼ਾਂਤੀਪੂਰਵਕ ਹੋਵੇ ਔਰ ਕਿਤੇ ਵੀ ਕੋਈ ਅਣਸੁਖਾਵੀ ਘਟਨਾ ਨਾ ਵਰਤੇ ਔਰ ਲੋਕੀ ਅ, ਭਾਰੀ ਤਾਦਾਦ ਦੇ ਵਿੱਚ ਪੋਲ ਕਰਨ ਆਉਣ।
ਤੇ ਮੈਡਮ, ਜਿੱਦਾਂ ਦੇਖਿਆ ਹੋਵੇ ਕੱਲ ਦਬਾਅ ਕਾਫੀ ਪਿਆ ਔਰ ਬ- ਬ- ਕਾਫੀ ਮ- ਮਸਲੇ ਹੋਏ ਨੇ, ਲੱਗਦਾ ਵੀ ਅੱਜ ਵੀ ਸੁੱਖ ਸ਼ਾਂਤੀ ਨਾਲ ਹੋ ਜਾਣਗੇ ਇਲੈਕਸ਼ਨ?
ਮੈਂ ਅੱਜ ਨਾ ਪੁਲਿਸ ਪ੍ਰਸ਼ਾਸਨ ਸੀਪੀ ਸਾਹਿਬ ਨੂੰ ਤੇ ਡਿਸਟ੍ਰਿਕਟ ਪ੍ਰਸ਼ਾਸਨ ਡੀਸੀ ਸਾਹਿਬ ਨੂੰ, ਜਿਹੜੇ ਕਿ ਇੱਥੇ ਦੇ ਇਲੈਕਸ਼ਨ ਦੇ ਹੈੱਡ ਵੀ ਹੈਗੇ ਆ, ਇੱਕੋ ਹੀ ਅਪੀਲ ਕਰੂੰਗੀ ਕਿ ਤੁਸੀਂ ਸਾਰੇ ਜਣੇ ਨਾ ਸਹੁੰ ਖਾ ਕੇ ਆਉਂਦੇ ਹੋ, ਅਸੀਂ ਲੋਕਾਂ ਦੀ ਮਦਦ ਕਰਾਂਗੇ, ਡੈਮੋਕ੍ਰੇਸੀ ਦਾ ਘਾਣ ਨਹੀਂ ਹੋਣ ਦੇਵਾਂਗੇ।
ਬਸ ਫੜ ਲੈ ਲਾਈ ਤੋਂ ਨਾਲੇ ਮੈਂ ਲਾ ਲਾ।
ਅੱਜ ਲੋਕਾਂ ਦਾ ਮੇਲਾ ਆ, ਲੋਕਾਂ ਦਾ ਦਿਨ ਹੈ, ਤਾਂ ਲੋਕਾਂ ਲਈ ਅ, ਨੂੰ ਵੋਟ ਕਰਨ ਦੇਣਾ, ਲੋਕਾਂ ਦੇ ਨਾਲ ਖੜੇ ਹੋਣਾ, ਆਪਣੀ ਸਰਕਾਰ ਦੇ ਨਾਲ ਨਾ ਖੜੇ ਹੋਣਾ।
ਤੇ ਜੇ ਅਗਰ ਹੁੱਲੜਬਾਜੀ ਕਰਦਾ ਕੋਈ ਮੈਡਮ, ਉਹਨਾਂ ਵੱਲੋਂ ਕਾਰਵਾਈ ਦੀ ਕਿੱਦਾਂ ਦੀ ਮੰਗ ਕਰਦੇ?
ਕੋਈ ਗੱਲ ਨਹੀਂ, ਉਹਨਾਂ ਨਾਲ ਪੂਰਾ ਨਿਪਟਾਂਗੇ, ਅਸੀਂ ਤਿਆਰ ਹੈਗੇ ਆ। ਸਾਡੇ ਵੱਲੋਂ ਐਸੀ ਕੋਈ ਵੀ ਕਾਰਵਾਈ ਨਹੀਂ ਹੋਏਗੀ।
ਸਾਰੇ।